ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਆ ਕੁੜਤੇ ਪਜਾਮੇ ਦਾ। ਆਜੋ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ। ਜਿਹੜੀ ਲੰਬਾਈ, ਇਹ ਕੁੜਤੇ ਪਜਾਮੇ ਦੇ ਕੱਪੜਿਆਂ ਤੋਂ ਨਾਪ ਲੈਤਾ ਹੋਇਆ ਹੈਗਾ। ਜਿਹੜੀ ਲੰਬਾਈ ਆ ਉਹ ਸਾਢੇ ਬਿਆਲੀ ਆ, ਅੱਧੀ ਬਾਂਹ ਬਾਰਾਂ ਇੰਚ ਆ, ਮੂਹਰੀ ਬਾਂਹ ਦੀ ਚੌਦਾਂ ਇੰਚ ਆ, ਤੀਰਾ ਸਾਢੇ ਅਠਾਰਾਂ, ਤਾਂ ਕਮਰ ਹੈਗੀ ਸਾਢੇ ਪੱਚੀ ਵਿਚਾਲਿਓਂ ਜਿੱਥੋਂ ਗੀਜਾਂ ਕੋਲੋਂ, ਹਿੱਪ ਹੈਗੀ ਜਿੱਥੋਂ ਚਾਕਾਂ ਕੋਲੋਂ ਛੱਬੀ ਇੰਚ, ਕੱਛਾਂ 'ਚੋਂ ਵੀ ਛੱਬੀ ਆ ਤੇ ਹਿੱਪ ਵੀ ਛੱਬੀ ਆ। ਮੋਢਾ ਇਹਨਾਂ ਦਾ ਹੈਗਾ ਬਾਈ ਇੰਚ, ਕਾਲਰ ਸਤਾਰਾਂ ਇੰਚ ਆ, ਐਵੇਂ ਪਜਾਮੇ ਲੰਬਾਈ ਆ ਇਕਤਾਲੀ, ਕਮਰ ਇੱਥੇ ਲਿਖਣ ਵਾਲੀ ਰਹਿ ਗਈ ਸੀ। ਲੱਕ ਜਿਹਨੂੰ ਆਪਾਂ ਕਹਿੰਦੇ ਹਾਂ ਅਠੱਤੀ ਆ ਉਹ। ਪਜਾਮੇ ਦੀ ਮੂਹਰੀ ਹੈਗੀ ਸਤਾਰਾਂ ਯਾਨੀ ਕਿ ਸਾਢੇ ਅੱਠ, ਪੱਟ ਹੈਗਾ ਇਕੱਤੀ ਯਾਨੀ ਕਿ ਸਾਢੇ ਪੰਦਰਾਂ, ਤੁਸੀਂ ਅੱਧਾ ਮਿੰਦੇ ਹੁੰਦੇ ਹੋ ਨਾ। ਤਾਂ ਆਹ ਲਿਖਿਆ ਹੋਇਆ ਨਾ, ਟਿੱਕ ਲੱਗੀ ਹੈ ਮੇਰੀ ਲਾਸਟਿਕ, ਤੇ ਇੱਥੇ ਲਿਖਿਆ ਜੇਬਾਂ, ਆਹ ਲਿਖੀ ਹੋਈ ਚਟਕੀ, ਜਿਹੜੀ ਜੇਬ ਤੇ ਆਪਾਂ ਲਾ ਦਿੰਦੇ ਹਾਂ ਵੀ ਮੋਬਾਈਲ ਵਗੈਰਾ ਜਾਂ ਪਰਸ ਵਗੈਰਾ ਨਾ ਡਿੱਗੇ, ਇਹ ਚਟਕੀ ਆ, ਹਨਾ। ਜੇ ਕਿਸੇ ਭੈਣ ਨੂੰ ਚਟਕੀ ਨਹੀਂ ਲਾਉਣੀ ਆਉਂਦੀ ਜਾਂ ਕਾਲਰ ਨਹੀਂ ਪੇਸਟਿੰਗ ਆਉਂਦਾ ਹਨਾ ਕਰਨਾ, ਤਾਂ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਬਾਈ ਸਾਨੂੰ ਚਟਕੀ ਨਹੀਂ ਲਾਉਣੀ ਆਉਂਦੀ ਜਾਂ ਕਾਲਰ ਨਹੀਂ ਪੇਸਟਿੰਗ ਕਰਨਾ ਆਉਂਦਾ ਜਾਂ ਜੇਬ ਨਹੀਂ ਗੋਲ ਕਰਨੀ ਆਉਂਦੀ, ਹਨਾ। ਵੈਸੇ ਤੁਹਾਨੂੰ ਸਹੀ ਦੱਸਾਂ, ਮੈਂ ਇਹਦੇ ਵਿੱਚ ਇੱਕ ਵੀਡੀਓ ਬਣਾਤੀ ਸੀ ਇਸੇ ਅੰਕਲ ਦੀ ਅੱਜ ਹੀ। ਉਹ ਕੀ ਹੋਇਆ, ਜਦੋਂ ਸਾਰੀ ਵੀਡੀਓ ਬਣਾਤੀ ਵਧੀਆ ਸ਼ੌਂਕ ਦੇ ਨਾਲ, ਤਾਂ ਉਹਦੀ ਆਵਾਜ਼ ਕੱਟੀ ਗਈ। ਜਦੋਂ ਮੈਂ ਵੀਡੀਓ ਚੜਾਉਣ ਲੱਗਿਆ ਫਿਰ ਮੈਨੂੰ ਪਤਾ ਲੱਗਿਆ ਵੀ ਮੈਂ ਹਾਂ ਇਹਦੀ ਤਾਂ ਆਵਾਜ਼ ਹੀ ਕੱਟੀ। ਫਿਰ ਮੈਂ ਵੀ ਮੈਂ ਚੜ੍ਹਾਤੀ, ਹਨਾ। ਮੈਂ ਸੋਚਿਆ ਚਲੋ ਆਪਾਂ ਵੀ ਇੰਨੀ ਮਿਹਨਤ ਨਾਲ ਸ਼ੌਂਕ ਨਾਲ ਵੀਡੀਓ ਬਣਾਈ ਆ ਤਾਂ ਆਪਾਂ ਇਹਨੂੰ ਚੜਾਉਣੇ ਆ, ਹਨਾ। ਤਾਂ ਮੈਂ ਦੁਬਾਰੇ ਉਸੇ ਸੂਟ ਦੀ ਉਹੀ ਨਾਪ ਦੀ ਵੀਡੀਓ ਦੁਬਾਰੇ ਬਣਾਉਣ ਲੱਗਿਆ। ਤਾਂ ਬਹੁਤ ਹੀ ਸ਼ੌਂਕ ਨਾਲ ਵੀਡੀਓ ਬਣਾਈ ਸੀ ਮੈਂ ਅੱਜ, ਵੀ ਫੱਟੀ ਵੀ ਕੱਟੀ ਸੀ। ਅੱਗੇ ਮੈਂ ਫੱਟੀ ਕੱਟਦਾ ਨਹੀਂ ਨਾ ਹੁੰਦਾ, ਮੈਂ ਸੋਚਿਆ ਵੀ ਚਲੋ ਅੱਜ ਆਪਾਂ ਫੱਟੀ ਵੀ ਕੱਟ ਕੇ ਨਾਲ ਵੀਡੀਓ ਪਾਉਣੇ ਆ। ਫੱਟੀ ਆਪਾਂ ਇਹਦੀ ਵੀ ਕੱਟਾਂਗੇ ਜੇ ਕੋਈ ਡਿੱਕਾ ਨਾ ਲੱਗਿਆ। ਤੇ ਆਜੋ ਫਿਰ ਆਪਾਂ ਕਰਦੇ ਹਾਂ ਸ਼ੁਰੂ। ਸਾਢੇ ਬਿਆਲੀ ਲੰਬਾਈ ਆ, ਸਾਢੇ ਬਿਆਲੀ ਲੰਬਾਈ ਆ, ਆਪਾਂ ਇੱਥੋਂ ਰੱਖਾਂਗੇ ਸਾਢੇ ਬਿਆਲੀ ਪੌਣੇ ਤਰਤਾਲੀ, ਪੂਰਾ ਪੂਰਾ, ਯਾਨੀ ਕਿ ਮੈਂ ਪੂਰਾ ਪੂਰਾ ਰੱਖਦਾ। ਵੈਸੇ ਜੇ ਤੁਸੀਂ ਇੱਕ ਇੰਚ ਵੱਧ ਰੱਖਣਾ ਤਾਂ ਵੱਧ ਵੀ ਰੱਖ ਸਕਦੇ ਹੋ, ਠੀਕ ਆ। ਮੈਂ ਪੂਰਾ ਪੂਰਾ ਤਾਂ ਰੱਖਦਾ ਹੁੰਦਾ ਕਿਉਂਕਿ ਕੱਪੜਾ ਸਾਰਾ ਉਧਰ ਇਕੱਠਾ ਬਚੇ, ਵੀ ਕਿਰਸ ਜੀ ਨਾ ਕੱਟਦਾ ਹੁੰਦਾ ਮੈਂ ਕੱਪੜਾ ਸਾਰਾ। ਇਹ ਆ ਲਓ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਦੋਨਾਂ ਲੜਾਂ ਨੂੰ ਐਂ ਖਿੱਚ ਲੈਣਾ ਆਪਾਂ ਨੇ। ਉਸ ਤੋਂ ਬਾਅਦ ਐਂ ਕਰਕੇ ਆਹ ਕੱਪੜਾ ਇੱਧਰੋਂ ਸਿੱਟ ਲੈਣਾ ਮੇਰੇ ਕੰਨ ਨੂੰ। ਲਓ ਜੀ, ਦੋ ਲੜ ਦੇਖ ਕੇ ਧਿਆਨ ਦੇ ਨਾਲ, ਬਸ ਇਹਨੂੰ ਹਿੱਲਣ ਨਹੀਂ ਦੇਣਾ। ਜਦੋਂ ਆਪਾਂ ਚੁੰਡੀ ਭਰੀ ਨਾ ਇੱਥੋਂ ਇੱਥੋਂ ਨਹੀਂ ਹਿੱਲਣ ਦੇਣਾ। ਐਂ ਝਟਕਾ ਕੇ ਇਹਨੂੰ, ਇਹ ਆ ਦੇਖੋ, ਐਂ ਝਟਕਾ ਕੇ ਐਂ ਵਿਛਾ ਲੈਣਾ ਆਪਦੇ ਮੂਹਰੇ। ਐ ਤੋਂ ਬਾਅਦ ਨਹੀਂ ਛੇੜਛਾੜ ਕਰਨੀ ਆਪਾਂ, ਬਸ ਇਸ ਤੋਂ ਬਾਅਦ ਕੈਂਚੀ ਚੱਕਣੀ ਆ, ਕੱਟ ਕੇ ਲੈ ਕੇ ਆਣਾ ਐਂ। ਕੈਂਚੀ ਫੇਰਨੀ ਨਹੀਂ। ਕਈ ਭੈਣਾਂ ਕੀ ਕਰਦੀਆਂ, ਉੱਥੋਂ ਕੈਂਚੀ ਪਾਈ ਇਹ ਐਂ ਜਦੋਂ ਫੇਰ ਦਿੰਦੇ ਉਦੋਂ ਕੱਪੜੇ ਦੇ ਵਿੱਚ ਕਾਣ ਪੈ ਜਾਂਦਾ। ਕੈਂਚੀ ਫੇਰਨੀ ਨਹੀਂ, ਆਪਾਂ ਕੱਟ ਕੇ ਲੈ ਕੇ ਜਾਣਾ, ਠੀਕ ਆ। ਆਹ ਕੱਪੜਾ ਆਪਾਂ ਸਾਰਾ ਸਾਈਡ ਤੇ ਰੱਖ ਦਾਂਗੇ ਇੱਕ ਵਾਰੀ। ਆਹ ਲਓ, ਹੁਣ ਆਪਾਂ ਕੱਪੜਾ ਪਹਿਲਾਂ ਦੂਰਾ ਸੀਗਾ, ਹੁਣ ਆਪਾਂ ਇਹਨੂੰ ਕਰਾਂਗੇ ਚੌੜਾ। ਆ ਚੌੜਾ ਕਰ ਲਿਆ ਇਸ ਤਰ੍ਹਾਂ। ਲਓ ਜੀ, ਹਿੱਪ ਹੈਗੀ ਛੱਬੀ ਤੇ ਕਛਾਂ ਚੋਂ ਵੀ ਛੱਬੀ ਆ। ਆਪਾਂ ਕਿੰਨਾ ਲਾਵਾਂਗੇ? ਸਤਾਈ, ਪੌਣੇ ਸਤਾਈ ਲਾ ਲਾਂਗੇ। ਸਤਾਈ ਵੀ ਲਾ ਸਕਦੇ ਹੋ ਤੁਸੀਂ, ਪੌਣੇ ਸਤਾਈ ਵੀ ਲਾ ਸਕਦੇ ਹੋ। ਮੈਂ ਪੌਣੇ ਸਤਾਈ ਲਾਉਂਗਾ ਕਿਉਂਕਿ ਜ਼ਿਆਦਾ ਖੁੱਲ੍ਹਾ ਨਾ ਹੋ ਜੇ ਹੈ ਨਾ ਕੱਪੜਾ, ਫਿਰ ਕਈ ਵਾਰੀ ਆਪਾਂ ਦਬਾਅ ਘੱਟ ਵੱਧ ਦੇ ਦਿੰਦੇ ਹਾਂ। ਇਹ ਆ ਲਓ, ਇੱਥੋਂ ਆਪਾਂ ਲਾਵਾਂਗੇ ਪੌਣੇ ਸਤਾਈ ਇੰਚ ਤੇ, ਇੱਥੇ ਇੱਥੇ ਵੀ ਲਾਵਾਂਗੇ ਆਪਾਂ ਪੌਣੇ ਸਤਾਈ ਤੇ। ਆ ਲਓ, ਠੀਕ ਆ। ਕੰਨੀ ਕੱਟਾਂਗੇ ਪਹਿਲਾਂ ਆਪਾਂ ਇਹਦੀ। ਜਿਹੜੀਆਂ ਭੈਣਾਂ ਜਾਂ ਕੋਈ ਭਰਾ ਮੇਰਾ ਚੈਨਲ ਤੇ ਬਿਲਕੁਲ ਨਵਾਂ ਹਨਾ, ਜਾਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ ਤਾਂ ਕਿ ਵੀਡੀਓ ਕੋਈ ਤੁਹਾਡੇ ਤੋਂ ਮਿਸ ਨਾ ਹੋਵੇ। ਜੇਕਰ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਤਾਂ ਉਹ ਮੇਰੇ ਨੀਚੇ ਨੰਬਰ ਲਿਖਿਆ ਹੁੰਦਾ, ਉਹ 'ਤੇ WhatsApp 'ਤੇ ਹੈਲੋ ਹਾਈ ਭੇਜ ਦਿਆ ਕਰੋ। ਫਿਰ ਮੈਂ ਆਪਣੇ ਨਾ ਦੋ ਚੈਨਲ ਆ, ਦੋਨੇ ਚੈਨਲਾਂ ਦੀ ਵੀਡੀਓ ਤੁਹਾਡੇ ਕੋਲ ਸ਼ੋਅ ਹੋਣ ਲੱਗ ਜਾਣੀਆਂ, ਤਾਂ ਉਹ ਉਦੋਂ ਵੀ ਵਧੀਆ ਹਨਾ। ਇਹ ਆ ਲਓ, ਹੁਣ ਆਪਾਂ ਉਸੇ ਤਰ੍ਹਾਂ ਹੀ ਕੱਪੜਾ ਫੇਰ ਖੋਲ੍ਹ ਕੇ ਵਿਛਾ ਲਿਆ। ਜੇ ਕਿਸੇ ਭੈਣ ਨੂੰ ਗਲਾਈ ਨਹੀਂ ਪਾਉਣੀ ਆਉਂਦੀ ਵੀ ਆਹ ਗਲਾਈ ਵੱਧ ਘੱਟ ਪੈ ਜਾਂਦੀ ਆ, ਉਹ ਬਾਜ਼ਾਰ ਦੇ ਵਿੱਚੋਂ ਮੈਂ ਤੁਹਾਨੂੰ ਉਹਦੇ ਦੁਕਾਨ ਦੀ ਵੀਡੀਓ ਦਿਖਾਈ ਸੀ ਨਾ, ਉਸ ਦੁਕਾਨ ਤੋਂ ਉਹ ਸਾਰੇ ਮਿਲ ਜੂ ਸ਼ੇਪਰ, ਇੱਕੋ ਦੇ ਵਿੱਚ ਹੀ ਆ ਸਾਰਾ ਕੁਛ। ਤੇ ਜਿਹੜਾ ਉਹਦਾ ਰੇਟ ਆ ਉਹ ਸਾਢੇ ਤਿੰਨ ਸੌ ਰੁਪਈਆ। ਜੇ ਤੁਸੀਂ ਸਾਢੇ ਤਿੰਨ ਸੌ ਨਹੀਂ ਲਾਉਣਾ ਫਿਰ ਤੁਸੀਂ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦਾ ਵੀ ਕਿਵੇਂ ਕਰਨੀ। ਪੁਰਾਣਾ ਕੁੜਤਾ ਕੋਈ ਧਰ ਕੇ ਜਾਂ ਕੋਈ ਹੋਰ ਗੋਲ ਚੀਜ਼ ਧਰ ਕੇ ਐਂ ਗੋਲਾਈ ਦੇ ਲਿਆ ਕਰੋ ਐਵੇਂ, ਠੀਕ ਹੈ, ਚਾਕ ਦੇ ਨਾਲ, ਫਿਰ ਵੀ ਗੋਲਾਈ ਵਧੀਆ ਆ ਜਾਂਦੀ ਆ। ਨਹੀਂ ਤਾਂ ਹੌਲੀ ਹੌਲੀ ਕੀ ਹੁੰਦਾ, ਹੱਥ ਟਿਕ ਜਾਂਦਾ ਆਪਣਾ, ਹਨਾ। ਕੋਸ਼ਿਸ਼ ਕਰਿਆ ਕਰੋ ਵੀ ਕੁੜਤਾ ਪਜਾਮਾ ਪੂਰਾ ਸਫਾਈ ਨਾਲ ਬਣਾਉਣ ਦੀ, ਨਾਲ ਨਾਲ ਜਦੋਂ ਆਪਾਂ ਸਿਉਣੇ ਹੁੰਦੇ ਉਦੋਂ ਪ੍ਰੈਸ ਮਾਰੀ ਚੱਲੇ ਮਾੜੀ ਮਾੜੀ, ਫਿਰ ਸਫਾਈ ਆਉਂਦੀ ਹੈ ਕੱਪੜਾ ਸਿਉਣ 'ਚ ਵੀ। ਹਲ ਹੁਣ ਆਪਾਂ ਪ੍ਰੈਸ ਹੋ ਗਈ ਆਪਣੀ ਗਰਮ, ਇਹਨੂੰ ਆਪਾਂ ਕੱਢਣਾ ਭੁੱਲਣਾ ਨਹੀਂ ਹੈ। ਕਈ ਵਾਰੀ ਭੁੱਲ ਜਾਈਏ ਤਾਂ ਫਿਰ ਇਹਨੇ ਕੱਪੜੇ ਦੇ ਵਿੱਚ ਮੋਹਰਾ ਕੱਢ ਦੇਣਾ। ਘੱਟੋ ਘੱਟ ਆਪਾਂ ਇਹਨੂੰ ਡੇਢ ਇੰਚ ਜਾਂ ਸਵਾ ਇੰਚ ਚੱਕਾਂਗੇ, ਕਿਉਂਕਿ ਇਹਨਾਂ ਦਾ ਪੇਟ ਜਿਹੜਾ ਬਾਹਲਾ ਵੱਡਾ ਹੈਗਾ, ਇੱਥੋਂ ਪੇਟ ਦੇ ਹਿਸਾਬ ਦੇ ਨਾਲ ਆਪਾਂ ਜ਼ਿਆਦਾ ਚੱਕਾਂਗੇ ਇਹਨਾਂ ਨੂੰ, ਵੀ ਕੁੜਤਾ ਜਦੋਂ ਆਪਾਂ ਪਾ ਗਏ ਤਾਂ ਜਿਹੜੇ ਦੋਨੇ ਲੜ ਉਹ ਇੱਕੋ ਜਿਹੇ ਆਉਣ ਇੱਥੋਂ, ਹਨਾ। ਇਹ ਆ ਲਓ ਲਓ ਜੀ, ਹੁਣ ਜਿਹੜਾ ਮੈਂ ਪੂਰਾ ਪੂਰਾ ਰੱਖਿਆ ਸੀਗਾ ਉਹ ਆਪਾਂ ਇੱਧਰੋਂ ਪੂਰਾ ਕਰਾਂਗੇ। ਆਹ ਦੇਖੋ, ਇੱਥੋਂ ਆਪਾਂ ਅੱਧਾ ਇੰਚ ਕੱਟਾਂਗੇ ਜਦੋਂ, ਤਾਂ ਜਿਹੜਾ ਆਪਣਾ ਪੂਰਾ ਪੂਰਾ ਉਹ ਵੱਧ ਜੂਗਾ ਇੱਥੋਂ ਅੱਧਾ ਇੰਚ ਕੱਟਣ ਦੇ ਨਾਲ, ਇਸ ਤਰ੍ਹਾਂ। ਜੇ ਕਈ ਵਾਰੀ ਆਪਣੇ ਕੋਲ ਕੱਪੜਾ ਘੱਟ ਹੋਵੇ ਤਾਂ ਵੀ ਤੁਸੀਂ ਆਹ ਕੱਟ ਕਰ ਸਕਦੇ ਹੋ। ਵੈਸੇ ਮੇਰੀ ਆਦਤ ਆ ਵੀ ਮੈਂ ਕੱਪੜਾ ਕਿਰਸ ਨਾਲ ਕੱਟਦਾ, ਵੀ ਜੇਬਾਂ ਜੂਬਾਂ ਅੜਦੀਆਂ ਨਾ ਲਾਉਣੀਆਂ ਪੈਣ, ਆਪਾਂ ਨੂੰ ਨਾਲ ਦਾ ਹੀ ਨਿਕਲਿਆ ਵੀ। ਤੇ ਕੱਪੜਾ ਜਿਹੜਾ ਇਹ ਸੀਗਾ ਇਹ ਸਾਢੇ ਪੰਜ ਸੀਗਾ, ਕੱਦ ਕਾਠ ਦੇ ਅੰਕਲ ਇਹ ਪੂਰੇ ਲੰਮੇ ਨੇਗੇ, ਤਾਂ ਕਰਕੇ ਆਪਾਂ ਇਹਨਾਂ ਨੂੰ ਕੱਪੜਾ ਕਿਰਸ ਨਾਲ ਹੀ ਕੱਟਾਂਗੇ ਤਾਂ ਕਿ ਜੇਬਾਂ ਗੀਜੇ ਹਨਾ, ਉਤਲੀ ਜੇਬ ਤੇ ਚਿਟਕੀ ਸਾਰਾ ਕੁਝ ਫਿਰ ਪੂਰਾ ਆ ਜਾਂਦਾ ਗਾ। ਆ ਲਓ, ਇੱਧਰੋਂ ਆਪਾਂ ਇੱਕੋ ਜਿਹਾ ਕਰ ਲੈਣਾ, ਬਾਅਦ ਘੱਟ ਜੇ ਕੋਈ ਹੋਊਗੀ ਵੀ ਤਾਂ ਉਹ ਆਪਾਂ ਉੱਪਰਲੇ ਪਾਸੇ ਕੱਢਾਂਗੇ ਇੱਥੇ।
ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਇਹਦੀ ਫੱਟੀ ਮੈਂ ਤੁਹਾਨੂੰ ਕੱਟ ਕੇ ਦਿਖਾਊਂਗਾ ਕਿ ਫੱਟੀ ਆਪਾਂ ਇਹਨਾਂ ਦੀ ਕੱਟਾਂਗੇ। ਆਪਾਂ ਕਿਸੇ ਵੀਡੀਓ ਦੇ ਵਿੱਚ ਨਾ ਫੱਟੀ ਕੱਟ ਕੇ ਨਹੀਂ ਦਿਖਾਈ ਤੁਹਾਨੂੰ, ਤਾਂ ਫੱਟੀ ਮੈਂ ਤੁਹਾਨੂੰ ਇਹਦੀ ਕੱਟ ਕੇ ਦਿਖਾਊਂਗਾ। ਜਿਹੜੀਆਂ ਭੈਣਾਂ ਨੂੰ ਕੁੜਤਾ ਪਜਾਮਾ ਕੱਟਣ ਦੀ ਸਮਝ ਆ ਗਈ ਪਰ ਫੱਟੀ ਦੀ ਨਹੀਂ ਆਈ ਸਮਝ, ਅੱਜ ਉਹ ਧਿਆਨ ਦੇ ਨਾਲ ਵੀਡੀਓ ਦੇਖੋ ਭੈਣੋ। ਆਹ ਲਓ, ਨੌ ਇੰਚ ਮੋਢਾ ਇਹਨਾਂ ਦਾ, ਤੀਰਾ ਹੈਗਾ ਸਾਢੇ ਅਠਾਰਾਂ, ਆਪਾਂ ਲਾਵਾਂਗੇ ਸਾਢੇ ਉੱਨੀ ਇੰਚ ਤੇ ਇੱਕ ਇੰਚ ਵੱਧ। ਇੱਥੋਂ ਚਾਕ ਵੀ ਲਾਵਾਂਗੇ ਆਪਾਂ ਇਹਨਾਂ ਦੇ ਥੋੜ੍ਹੇ ਨੀਵੇਂ, ਯਾਨੀ ਕਿ ਸਾਢੇ ਸੋਲਾਂ ਤੇ ਇੱਥੇ ਲਾਵਾਂਗੇ, ਸਾਢੇ ਸੋਲਾਂ ਤੇ। ਫਿਰ ਫੀਤੇ ਤੁਸੀਂ ਐਂ ਕਰ ਲੈਣਾ ਪੰਦਰਾਂ ਬਾਰਾਂ ਪੰਜ, ਬਿਲਕੁਲ ਸੌਖਾ, ਤਿੰਨ ਇੰਚ ਤੇ ਮੂੰਹ ਸੱਤ ਇੰਚ, ਪੰਦਰਾਂ ਬਾਰਾਂ ਪੰਜ, ਇਹ ਫਾਰਮੂਲਾ ਮੇਰਾ ਯਾਦ ਰੱਖਿਓ। ਹੁਣ ਮੈਂ ਤੁਹਾਨੂੰ ਲਾਉਂਗਾ ਕਮਰ ਦਾ ਨਿਸ਼ਾਨ। ਆ ਸੀ ਕਮਰ ਹੈਗੀ ਸਾਢੇ ਪੱਚੀ, ਇੱਥੇ ਬਣੀ ਸਾਢੇ ਪੱਚੀ, ਇਹ ਇੱਥੇ ਹੁਣ ਉਨਾ ਕੁ ਵੱਧ, ਬਸ ਜਿੰਨਾ ਕੁ ਦਬਾਅ ਦੇ ਵਿੱਚ ਆਊਗਾ ਓਨਾ ਕੁ ਆਪਾਂ ਵੱਧ ਰੱਖਾਂਗੇ। ਆਹ ਨਿਸ਼ਾਨ ਬਸ ਧਿਆਨ ਨਾਲ ਲਾਇਆ ਕਰੋ ਤੇ ਕਟਾ ਕੱਟਣ ਵੇਲੇ ਵੀ ਧਿਆਨ ਨਾਲ ਕੱਟਿਆ ਕਰੋ। ਜੇ ਥੋੜ੍ਹੀ ਜਿਹੀ ਕੈਂਚੀ ਅੰਦਰ ਨੂੰ ਲੱਗ ਨਾ, ਮਾੜੇ ਨਹੀਂ ਪੀੜਾ ਹੋ ਜਾਂਦਾ ਇੱਥੋਂ। ਆ ਇੱਥੋਂ ਚਾਰੇ ਪੱਲੇ ਆਪਾਂ ਕੱਟ ਦੇਣੇ ਆ। ਹੁਣ ਆਪਾਂ ਕੱਟਾਂਗੇ ਤਾਂ ਫਰੰਟ, ਫਰੰਟ ਗਲਾ ਜੀ ਫੱਟੀ ਹੈ ਉਹ ਸਭ ਤੋਂ ਐਂਡ ਤੇ ਕੱਟਾਂਗੇ ਆਪਾਂ। ਇੱਕ ਲੜ ਆਪਾਂ ਇਹਨੂੰ ਚੱਕ ਕੇ ਆਹ ਆਪਾਂ ਨਾ ਕੱਟੇ ਹੀ ਗਿਆ ਹਨਾ, ਇੱਥੇ ਟੱਕ ਲਾ ਲਿਆ ਆਪਾਂ, ਇਹਨੂੰ ਸਾਈਡ ਤੇ ਧਰ ਦਾਂਗੇ ਮੋੜ ਕੇ ਐਂ। ਹੁਣ ਜਿਹੜਾ ਤੀਰਾ ਹੈਗਾ ਇਹਨਾਂ ਦਾ, ਉਦੋਂ ਆਪਾਂ ਇੱਕ ਸੂਤ ਘੱਟ ਰੱਖਣਾ ਹੁੰਦਾ, ਨਾ ਕਿ ਵੱਧ। ਜਿਵੇਂ ਤੀਰਾ ਹੈਗਾ ਸਾਢੇ ਅਠਾਰਾਂ, ਯਾਨੀ ਕਿ ਸਵਾ ਨੌ ਆ ਤੀਰਾ, ਇਹ ਆ ਦੇਖੋ ਇੱਥੇ ਤੀਰਾ ਇਹਨਾਂ ਦਾ, ਆਪਾਂ ਇੱਕ ਸੂਤ ਹੋਰ ਘੱਟ ਕਰ ਲੈਣਾ ਇੱਥੋਂ ਵੀ ਐਂ। ਤੇ ਮੋਢੇ ਜਿਹੜੇ ਇਹਨਾਂ ਦੇ ਇੱਥੋਂ ਆਪਾਂ ਡਾਊਨ ਕਰਨੇ ਦੋ ਇੰਚ ਕਰਨੇ ਆ। ਇਹ ਸਾਰਿਆਂ ਦੇ ਅਲੱਗ-ਅਲੱਗ ਹੁੰਦੇ, ਕਿਸੇ ਢਾਈ ਵੀ ਆਪਾਂ ਨੂੰ ਕਰਨੇ ਪੈਂਦੀ ਇਹਨਾਂ ਦੀ। ਆਹ ਚੀਜ਼ ਨਾ ਆਹ ਦੇਖੋ, ਜਿਹਦੀ ਆਹ ਚੀਜ਼ ਬਾਹਲੀ ਐਂ ਹੁੰਦੀ ਆ, ਉਹਨੇ ਮੋਢੇ ਆਪਾਂ ਨੂੰ ਜ਼ਿਆਦਾ ਡਾਊਨ ਕਰਨੇ ਪੈਂਦੇ ਇੱਥੋਂ। ਤੇ ਫਰੰਟ ਇਹਨਾਂ ਦਾ ਹੈਗਾ ਲਗਭਗ ਨੌ ਸਵਾ ਨੌ ਇੰਚ ਇੱਥੋਂ। ਇੱਥੋਂ ਆਪਾਂ ਦੇਵਾਂਗੇ ਗੋਲਾਈ ਇਹਨੂੰ ਵੀ, ਤਾਂ ਕਿ ਫਰੰਟ ਰਹੇ ਸਾਫ਼ ਸਾਫ਼। ਹੁਣ ਕਾਲਰ ਆ ਗਿਆ, ਕਾਲਰ ਦਾ ਢਾਈ ਪੁਆਇੰਟ ਇੱਕ। ਕਾਲਰ ਦਾ ਨਾ ਮੋਬਾਇਲ ਤੇ ਛੇਵਾਂ ਹਿੱਸਾ ਕੱਢ ਲਿਆ ਕਰੋ, ਜਿਵੇਂ ਕਿ ਇਹਦਾ ਕਾਲਰ ਸਤਾਰਾਂ ਤਾਂ ਉਹਨੂੰ ਵੰਡੋ ਕਰ ਲਿਆ ਕਰੋ, ਫਿਰ ਸਹੀ ਨਿਕਲ ਕੇ ਆ ਜੂ ਕਿੰਨਾ ਪਾਉਣਾ। ਇੱਧਰ ਨੂੰ ਇੱਧਰ ਦਾ ਫਰਕ ਹੁੰਦਾ, ਜਿਵੇਂ ਇੱਧਰ ਢਾਈ ਪੁਆਇੰਟ ਇੱਕ, ਇੱਧਰ ਨੂੰ ਆਪਾਂ ਲਾਵਾਂਗੇ ਤਿੰਨ ਇੰਚ, ਇਹ ਐਵੇਂ ਸ਼ੇਪ ਐਂ ਲਾਇਆ ਕਰੋ ਕਾਲਰ ਦੀ। ਜੇ ਬੈਨ ਲਾਉਣਾ ਫਿਰ ਗੋਲਾਈ, ਜੇ ਕਾਲਰ ਚੜਾਉਣਾ ਫਿਰ ਤਿਰਛਾ ਥੋੜ੍ਹਾ ਇਹ ਐਂ, ਠੀਕ ਆ। ਆ ਦੇਖੋ ਆਹ ਚੀਜ਼ ਬਣ ਜਾਂਦੀ ਆ। ਇਹ ਤੁਸੀਂ ਗੱਤਾ ਵੀ ਬਣਾ ਸਕਦੇ, ਗੱਤੇ ਦੇ ਫਰਮੇ ਛੋਟੇ ਛੋਟੇ, ਜੇ ਕਿਸੇ ਭੈਣ ਨੂੰ ਨਹੀਂ ਆਹ ਚੀਜ਼ ਆਉਂਦੀ ਤਾਂ ਹਨਾ। ਇਹ ਥੋੜ੍ਹਾ ਇੱਕੋ ਜਿਹੇ ਕਰਕੇ ਲਓ ਜੀ ਇਸ ਤਰ੍ਹਾਂ, ਠੀਕ ਆ। ਆਹ ਹੋ ਗਿਆ ਆਪਣਾ ਫਰੰਟ ਤਿਆਰ। ਜਿਹੜੀ ਇਹਦੀ ਫੱਟੀ ਆ ਉਹ ਆਪਾਂ ਬਾਅਦ ਚ ਕੱਟਦੇ ਆ, ਪਹਿਲਾਂ ਕੁੜਤਾ ਪਜਾਮਾ ਪੂਰਾ ਕੱਟ ਕੇ ਫਿਰ ਉਹ ਤੋਂ ਬਾਅਦ ਫੱਟੀ ਕੱਟਾਂਗੇ ਸਾਰਿਆਂ ਤੋਂ ਬਾਅਦ ਹਨਾ।
ਹੁਣ ਆਪਾਂ ਸਾਰਾ ਕੱਪੜਾ ਦੂਹਰਾ ਕਰਾਂਗੇ, ਬਾਹਾਂ ਜਿਹੜੀਆਂ ਇਹਦੀਆਂ ਅੱਧੀਆਂ ਉਹ ਆਪਾਂ ਬਾਅਦ ਚ ਕੱਟਾਂਗੇ। ਲਓ ਜੀ, ਸਾਰਾ ਕੱਪੜਾ ਆਪਾਂ ਨੇ ਦੂਹਰਾ ਕਰ ਲੈਣਾ। ਸਿੱਧਾ ਪਾਸਾ ਆਪਾਂ ਕਰਾਂਗੇ ਅੰਦਰ, ਆਹ ਕੰਨੀਆਂ ਦੇ ਹਿਸਾਬ ਨਾਲ ਦੇਖ ਲਿਆ ਕਰੋ ਹਨਾ, ਇਸ ਤਰ੍ਹਾਂ। ਬਾਕੀ ਜੇ ਕਿਸੇ ਭੈਣ ਨੇ ਆਪਣੇ ਤੋਂ ਕੱਪੜੇ ਸਿਲਾਈ ਕਰਾਉਣੇ ਨਾ, ਉਹ WhatsApp ਦੇ ਉੱਪਰ ਨਾ ਆਪਦੇ ਰੰਗ ਮੰਗਵਾ ਕੇ ਤਾਂ ਮੈਨੂੰ ਦੱਸ ਦਿਆ ਕਰੋ ਵੀ ਆਹ ਨਾਪ ਦੇ ਬਈ ਸਾਨੂੰ ਕੁੜਤੇ ਪਜਾਮੇ ਬਣਾ ਕੇ ਭੇਜ ਦਿਓ। ਕਿਸੇ ਵੀ ਸ਼ਹਿਰ ਦੇ ਵਿੱਚ ਭੇਜਣੇ ਆ ਤਾਂ ਉੱਥੇ ਹੀ ਪਹੁੰਚਦੇ ਹੋ ਜਾਣਗੇ। ਦੁਬਾਰੇ ਫਿਰ ਇੱਕ ਵਾਰੀ ਦੱਸ ਦਿਆਂ, ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ, ਰੰਗ ਆਪਣੇ ਕੋਲੇ ਹਾਜ਼ਰ ਪਏ ਆ ਸਾਰੇ, ਇੱਧਰ ਵੀ ਪਏ ਆ, ਇੱਧਰ ਵੀ ਪਏ ਆ। ਵੀ ਛੇ ਸੌ ਦਾ ਕੁੜਤਾ ਵੀ ਮੈਂ ਘਰੇ ਪਾਉਣ ਵਾਲਾ ਆ ਜਾਊਗਾ ਜੇ ਤੁਹਾਡੇ ਕੱਪੜਾ ਪੰਜ ਮੀਟਰ ਲੱਗੂਗਾ ਹਨਾ ਭਰਾ ਦੇ ਕਿਸੇ ਦੇ। ਜੇ ਸਾਢੇ ਪੰਜ ਲੱਗੂਗਾ ਤਾਂ ਛੇ ਸੌ ਸੱਠ ਰੁਪਏ ਦਾ ਕੱਪੜਾ ਆਊਗਾ ਵਧੀਆ ਵਾਲਾ, ਜਿਹਤੇ ਬੁਰ ਵਗੈਰਾ ਨਹੀਂ ਆਉਂਦਾ ਹਨਾ। ਤਾਂ ਉਹ ਆਪਣੇ ਤੋਂ ਕੱਪੜਾ ਲੈ ਕੇ ਇੱਥੋਂ ਵੀ ਸਿਲਾਈ ਕਰਾ ਸਕਦੇ ਹੋ, ਕਿਸੇ ਵੀ ਸ਼ਹਿਰ ਦੇ ਵਿੱਚ ਭੇਜਣੇ ਆ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ ਭੇਜਣੇ ਆ ਤਾਂ ਉੱਥੇ ਵੀ ਭੇਜ ਦਿਆਂਗੇ। ਐਡਰੈਸ ਪੂਰਾ ਸਹੀ ਹੋਵੇ ਬਸ, ਫਿਰ ਕੋਈ ਦਿੱਕਤ ਨਹੀਂ ਆਉਂਦੀ ਹਨਾ। WhatsApp ਦੇ ਉੱਪਰ ਮੇਰੇ ਤੋਂ ਰੰਗ ਮੰਗਵਾ ਲਿਆ ਕਰੋ, ਨਾਪ ਭੇਜ ਦਿਆ ਕਰੋ। ਜੇ ਕਿਸੇ ਭੈਣ ਨੂੰ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਆ, ਉਹ ਮੈਂ ਤੁਹਾਨੂੰ ਦੱਸ ਦੂੰ ਵੀ ਨਾਪ ਆਪਾਂ ਕਿਵੇਂ ਲੈਣਾ ਗਾ। ਲਓ ਜੀ, ਹੁਣ ਆਪਾਂ ਇੱਧਰ ਇੱਕੋ ਜਿਹੇ ਕਰ ਲਏ ਸਾਰੇ ਰੰਗ। ਹੁਣ ਆਪਾਂ ਇਹਨੂੰ ਸਕੇਲ ਕਰਾਂਗੇ। ਸਕੇਲ ਲਾਜ਼ਮੀ ਕਰਨਾ, ਭਾਵੇਂ ਆਪਾਂ ਸਲਵਾਰ ਕੱਟਣੀ ਆ ਭਾਵੇਂ ਕੁੜਤਾ ਪਜਾਮਾ। ਕੱਪੜੇ ਦਾ ਕਾਣ, ਯਾਨੀ ਕਿ ਸਕੇਲ ਦਾ ਮਤਲਬ ਹੁੰਦਾ ਕਾਣ ਕੱਢਣਾ। ਆ ਦੇਖੋ, ਇੰਨਾ ਕਾਣ ਆਪਾਂ ਕੱਟਤਾ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਡਾਊਨ ਕਰਾਂਗੇ ਇੱਥੋਂ ਲਗਭਗ ਪੌਣਾ ਇੰਚ ਇਹ ਐਂ, ਠੀਕ ਆ, ਇਸ ਤਰ੍ਹਾਂ। ਹੁਣ ਦੋ ਇੰਚ ਛੱਡਾਂਗੇ ਲਾਸਟਿਕ ਦਾ, ਭਾਵੇਂ ਤੁਸੀਂ ਨਾਲਾ ਪਾਉਣਾ ਭਾਵੇਂ ਲਾਸਟਿਕ, ਇੱਥੋਂ ਦੋ ਇੰਚ ਛੱਡ ਦਿਆ ਕਰੋ ਐਂ। ਇਸ ਤੋਂ ਬਾਅਦ ਲੰਬਾਈ ਹੈਗੀ ਇਹਨਾਂ ਦੀ ਇਕਤਾਲੀ ਇੰਚ ਪਜਾਮੇ ਦੀ, ਚਾਲੀ ਤੇ ਇੱਕ ਇਕਤਾਲੀ, ਇਹ ਇੱਥੋਂ ਛੱਡ ਕੇ ਆਹ ਛੱਡਣਾ ਭੁੱਲਣਾ ਜਾਇਓ ਕਿਤੇ, ਤਾਹਾਂ ਤੋਂ ਫੀਤਾ ਲਾ ਲਓ, ਇੱਥੋਂ ਛੱਡਣਾ ਇਕਤਾਲੀ ਹੈ ਨਾ। ਨੇੜੇ ਕਰਕੇ ਦਿਖਾ ਦਿਓ ਕੈਮਰਾ। ਇਕਤਾਲੀ, ਬਿਆਲੀ, ਤਰਤਾਲੀ। ਥੱਲੇ ਨਾ ਇਹਨੇ ਸਿਉਣ ਮਾਰਨੀ ਆ। ਇਹ ਕਹਿੰਦੇ ਅਸੀਂ ਕੰਮ ਦੇ ਵਿੱਚ ਸੂਟ ਪਾਉਣਾ ਵੀ ਜਿਵੇਂ ਗੱਡੀ ਵਗੈਰਾ ਚਲਾਉਣ ਵੇਲੇ ਵੀ, ਨਹੀਂ ਤਾਂ ਪਹੁੰਚੇ 'ਚ ਪੈਰ 'ਚ ਪੈਰ ਅੜ ਕੇ ਤਰਪਾਈ ਉੱਧੜੀ ਰਿਹਾ ਕਰੂਗੀ। ਇਹ ਕਹਿ ਕੇ ਗਏ ਵੀ ਥੱਲੇ ਸਿਉਣ ਹੀ ਮਾਰਨੀ, ਨਹੀਂ ਮੇਰੀ ਆਦਤ ਆ ਵੀ ਮੈਂ ਤਰਪਾਈ ਕਰ ਦੂੰ ਥੱਲੇ ਵੀ ਸਫਾਈ ਆਵੇ ਹਨਾ। ਤੇ ਜਿਹੜੀ ਇਹਦੀ ਝੋਲੀ ਆ ਉਹ ਸਾਢੇ ਬਾਰਾਂ, ਆਪਾਂ ਇੱਥੋਂ ਲਾਵਾਂਗੇ ਸਾਢੇ ਤੇਰਾਂ ਇੰਚ ਤੇ ਨਿਸ਼ਾਨ। ਝੋਲੀ ਅਗਲੀ ਵੀ ਮਿਲ ਲਿਆ ਕਰੋ, ਬੈਕ ਝੋਲੀ ਮਿਲ ਲਿਆ ਕਰੋ, ਜਦੋਂ ਤੁਹਾਡੇ ਕੋਲ ਕੱਪੜੇ ਸਮਾਉਣ ਨੂੰ ਕਿਸੇ ਦੇ ਆਉਂਦੇ ਆ, ਫਿਰ ਸੌਖਾ ਹੋ ਜਾਂਦਾ। ਆ ਲਓ, ਇੱਥੋਂ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ, ਐ ਨਿਸ਼ਾਨ ਦੇ ਨਾਲ ਮਿਲ ਜੂਗਾ ਆ ਕੇ ਐ। ਆ ਗਿਆ ਆਪਣਾ ਨਿਸ਼ਾਨ ਮੇਲ ਲੰਬਾਈ ਵਾਲਾ, ਇਹ ਵੀ ਆਪਾਂ ਇੱਥੋਂ ਸਿੱਧਾ ਲਾਵਾਂਗੇ ਬਿਲਕੁਲ ਇਸ ਤਰ੍ਹਾਂ। ਇੱਧਰ ਵੀ ਆਪਾਂ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ, ਠੀਕ ਆ। ਬਿਲਕੁਲ ਧਿਆਨ ਦੇ ਨਾਲ ਦੇਖ ਲਓ, ਇੱਥੋਂ ਸ਼ੁਰੂ ਕਰਨਾ ਇੱਥੋਂ ਤੱਕਰ, ਠੀਕ ਆ। ਜੇ ਤੁਸੀਂ ਦੂਜਾ ਫਾਰਮੂਲਾ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਢਾਈ ਉਹ ਗਿਆਰਾਂ ਇੰਚ ਘੱਟ ਵਾਲਾ, ਆ ਦੇਖੋ ਇਹਨੇ ਲੰਬਾਈ ਇਕਤਾਲੀ, ਇਕਤਾਲੀਆਂ 'ਚ ਦਸ ਕੱਢੇ ਇਕੱਤੀ, ਇਕੱਤੀਆਂ 'ਚ ਇੱਕ ਹੋਰ ਕੱਢਤਾ ਆਪਾਂ, ਰਹਿ ਗਏ ਤੀਹ। ਇਹਨਾਂ ਦੇ ਯਾਨੀ ਕਿ ਤਿੰਨ ਇੰਚ ਘੱਟ ਪਿਆ। ਜਿਵੇਂ ਬੰਦੇ ਦੀ ਹਾਈਟ ਜ਼ਿਆਦੇ ਆ ਤਾਂ ਉਹਨਾਂ ਦੇ ਤੁਸੀਂ ਤਿੰਨ ਇੰਚ ਘੱਟ ਕਰ ਦੇਣਾ। ਜਿਵੇਂ ਆਹ ਦੇਖੋ ਉਨੱਤੀ ਰਹਿ ਗਿਆ ਹਨਾ। ਦੂਜਿਆਂ ਦੇ ਆਪਾਂ ਕੱਢ ਦੇਣਾ ਗਿਆਰਾਂ ਇੰਚ, ਇਹਨਾਂ ਦੇ ਆਪਾਂ ਕੱਢਿਆ ਬਾਰਾਂ ਇੰਚ।
ਆਹ ਲਓ, ਹੁਣ ਆਪਾਂ ਇੱਥੋਂ ਅੱਧਾ ਇੰਚ ਛੱਡਦੇ ਹੁੰਦੇ ਆ। ਆਹ ਛੱਡਤਾ ਅੱਧਾ ਇੰਚ, ਕੰਨੀ ਸਣੀ ਛੱਡਤਾ। ਪੱਟ ਹੈਗਾ ਤੀਹ, ਪੰਦਰਾਂ ਦੂਣਾ ਤੀਹ, ਇੱਥੇ ਮੈਂ ਲਾਊਂਗਾ ਨਿਸ਼ਾਨ ਪੰਦਰਾਂ ਤੇ। ਪੱਟ ਇਕੱਤੀ ਆਪਾਂ ਇੱਥੋਂ ਤੀਹ ਤੇ ਲਾਵਾਂਗੇ। ਆਹ ਵਾਲਾ ਨਿਸ਼ਾਨ, ਆਹ ਦੋ ਇੰਚ ਘੱਟ ਕਰ ਲਿਆ। ਇੱਥੋਂ ਕਿੰਨਾ ਹੋ ਗਿਆ? ਤੇਰਾਂ। ਇੱਥੋਂ ਫੇਰ ਹੋ ਗਿਆ ਤੇਰਾਂ ਇੰਚ, ਠੀਕ ਆ। ਇੱਥੋਂ ਫਿਰ ਤੇਰਾਂ ਦੇ ਆਪਾਂ ਨਿਸ਼ਾਨ ਲਾਵਾਂਗੇ। ਆਹ ਲਓ, ਤੇਰਾਂ ਦਾ ਤਾਂ ਕਿੰਨਾ ਹੁੰਦਾ? ਸਾਢੇ ਛੇ। ਮੂਹਰੀ ਹੈਗੀ ਆ ਸਤਾਰਾਂ ਇੰਚ, ਯਾਨੀ ਕਿ ਸਤਾਰਾਂ ਦਾ ਅੱਧ ਬਣ ਗਿਆ ਸਵਾ ਕੁ ਅੱਠ। ਇਹ ਆਹ ਲਓ, ਆਹ ਹੋ ਗਿਆ ਤੁਹਾਡੀ ਮੂਹਰੀ ਸਤਾਰਾਂ ਇੰਚ ਪੂਰੀ ਤਿਆਰ। ਜਿਹੜਾ ਦਬਾਅ ਆਊਗਾ ਉਹ ਵੱਡੇ ਪੱਲਿਆਂ ਦੇ ਵਿੱਚ ਆਪਾਂ ਪਾਵਾਂਗੇ। ਹੁਣ ਆਪਾਂ ਸਕੇਲ ਫੱਟੀ ਦੇ ਨਾਲ, ਉਹ ਸੌਰੀ, ਆਹ ਸਾਈਡ ਫੱਟੀ ਦੇ ਨਾਲ ਚੱਕਾਂਗੇ ਸਾਰਾ ਇਸ ਤਰ੍ਹਾਂ। ਆਹ ਲਓ, ਬਿਲਕੁਲ ਸਿੱਧਾ ਨਿਸ਼ਾਨ ਇੱਥੋਂ ਜਿਹੜਾ ਤੁਸੀਂ ਲਾਉਣਾ, ਇਹਨੂੰ ਡੂੰਘਾਈ ਨਹੀਂ ਦੇਣੀ ਜ਼ਿਆਦਾ, ਐਵੇਂ ਲਾਇਆ, ਠੀਕ ਆ। ਆਹ ਨਿਸ਼ਾਨ ਦੇ ਨਾਲ ਆਪਾਂ ਆਹ ਹੋ ਗਿਆ, ਇਸ ਨਿਸ਼ਾਨ ਨੂੰ ਉਸ ਨਿਸ਼ਾਨ ਦੇ ਨਾਲ ਮੇਲ ਲਾਂਗੇ ਆਪਾਂ। ਐਂ ਆਹ ਗੋਲਾਈ ਬਾਹਲੀ ਨਹੀਂ ਦੇਣੀ ਆਪਾਂ। ਜਦੋਂ ਆਪਾਂ ਇਹ ਗੋਲਾਈ ਬਾਹਲੀ ਦੇ ਦਿੰਦੇ ਹਾਂ, ਫਿਰ ਤੁਹਾਡਾ ਜਿਹੜਾ ਪਜਾਮਾ ਉਹ ਅੰਦਰ ਨੂੰ ਤਾਂ ਹੁਣ ਚੜ੍ਹਨ ਲੱਗ ਜਾਊਗਾ, ਜ਼ਿਆਦਾ ਗੋਲਾਈ ਨਹੀਂ। ਆ ਦੇਖੋ ਇਸ ਤਰ੍ਹਾਂ, ਠੀਕ ਆ। ਆ ਵੀ ਆਪਣੇ ਆ ਰਹਿ ਗਈ ਸੀ ਲਾਉਣ ਵਾਲੀ, ਹੈ ਨਾ। ਇਹ ਇਸ ਤਰ੍ਹਾਂ ਆਹ ਪਾਸਾ ਲਾਇਆ ਕਰੋ, ਪੁੱਠਾ ਪਾਸਾ ਫੱਟੀ ਦਾ ਇੱਧਰੋਂ ਐ ਇੱਥੋਂ ਫੱਟੀ ਨੂੰ ਤਾਂ ਕੀਤਾ ਆਪਾਂ। ਲਓ ਜੀ, ਠੀਕ ਆ, ਬਣ ਕੇ ਤੁਹਾਡਾ ਪਜਾਮਾ ਇਹ ਜਿਹੜਾ ਸਾਰੇ ਨਿਸ਼ਾਨ ਚੱਕੇ ਗਏ। ਹੁਣ ਆਪਾਂ ਝੋਲੀ ਮਿਣਾਂਗੇ ਕਿੰਨੀ ਹੈ ਇਹਨਾਂ ਦੀ। ਇਹ ਐ ਲਗਭਗ ਬਾਰਾਂ ਸਾਢੇ ਬਾਰਾਂ ਅਗਲੀ ਝੋਲੀ ਤੇ ਪੰਦਰਾਂ ਸਾਢੇ ਪੰਦਰਾਂ ਬੈਕ ਝੋਲੀ ਬਣ ਕੇ ਤਿਆਰ ਹੈ ਜੂਗੀ। ਹੁਣ ਮੈਂ ਇਹਨੂੰ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ। ਹਾਂ, ਅੱਜ ਵਾਲੀ ਵੀਡੀਓ ਭੈਣ ਬਣ ਕੇ ਨਾ ਸਾਰੀ ਪੂਰੀ ਦੇਖਿਓ, ਇਹਦੇ ਵਿੱਚ ਮੈਂ ਫੱਟੀ ਵੀ ਤੁਹਾਨੂੰ ਕੱਟ ਕੇ ਦਿਖਾਊਂਗਾ, ਕਿਉਂਕਿ ਫੱਟੀ ਮੇਨ ਹੁੰਦੀ ਹੈ। ਜੇ ਫੱਟੀ ਗਲਤ ਹੋ ਗਈ ਤਾਂ ਸਾਰੇ ਕੁੜਤੇ ਦੀ ਐਸੀ ਕੀ ਤੈਸੀ ਹੋ ਜਾਂਦੀ ਹੈ ਨਾ ਫਿਰ ਤਾਂ। ਤਾਂ ਫੱਟੀ ਜ਼ਰੂਰ ਦੇਖੋ, ਜਿਹੜੀਆਂ ਭੈਣਾਂ ਨੇ ਨਹੀਂ ਦੇਖੀ ਕਦੇ ਵੀ ਫੱਟੀ ਕੱਟਦੇ ਹੋ ਮੈਨੂੰ, ਹਨਾ। ਤਾਂ ਅੱਜ ਮੈਂ ਫੱਟੀ ਕੱਟੂੰਗਾ। ਫੱਟੀ ਮੈਂ ਪਹਿਲਾਂ ਵਾਲੇ 'ਚ ਵੀ ਕੱਟੀ ਸੀ ਜਿਹੜੀ ਵੀਡੀਓ ਪਾਤੀ, ਪਰ ਉਹਦੇ ਵਿੱਚ ਕੀ ਹੋਇਆ, ਆਵਾਜ਼ ਹੀ ਕੱਟੀ ਗਈ, ਪਤਾ ਨਹੀਂ ਕੋਈ ਕੁਦਰਤ ਰੱਬ ਦੀ। ਸਾਰੀ ਵੀਡੀਓ ਵਧੀਆ ਬਣ ਗਈ, ਸਾਰੀ ਸ਼ੌਂਕ ਨਾਲ ਬਣਾਈ ਮੈਂ ਆਪਦੇ ਜਾਣੀ, ਹਨਾ, ਉਹਦੇ ਵਿੱਚ ਆਵਾਜ਼ ਕੱਟੀ ਗਈ। ਆ ਲਓ, ਫਿਰ ਮੈਂ ਸੋਚਿਆ ਆਪਾਂ ਦੁਬਾਰੇ ਉਸੇ ਸੂਟ ਦੀ ਵੀਡੀਓ ਪਾ ਦਿੰਦੇ ਹਾਂ, ਵੀ ਨਹੀਂ ਫਿਰ ਭੈਣਾਂ ਕਹਿਣਗੀਆਂ ਆਵਾਜ਼ ਨਹੀਂ ਆਈ ਬਈ, ਹਨਾ। ਆ ਲਓ, ਆਪਾਂ ਨੇ ਤੁਹਾਡਾ ਉਹ ਵੀ ਲਾਂਭਾ ਲਾਤਾ। ਬਾਕੀ ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਘੈਂਟ ਘੈਂਟ ਵੀਡੀਓ ਤੁਹਾਨੂੰ ਦੇਖ ਸਕੋ। ਲਓ ਜੀ, ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਸੈੱਟ ਕਰ ਲਾਂਗੇ। ਜੇ ਤੁਸੀਂ ਕਿਸੇ ਹੋਰ ਨਾਪ ਤੇ ਵੀਡੀਓ ਦੇਖਣੀ ਚਾਹੁੰਦੇ ਹੁੰਦੇ ਹੋ ਨਾ, ਮੈਨੂੰ ਨਾਪ ਲਿਖ ਕੇ ਸੈਂਡ ਕਰ ਦਿਆ ਕਰੋ, ਕਿਉਂ ਮੇਰੇ ਕੋਲੇ ਕੱਪੜੇ ਮੈਂ ਕੱਟਦਾ ਰਹਿੰਦਾ, ਫਿਰ ਉਸ ਨਾਪ ਦੀ ਮੈਂ ਉਹਦੇ ਨਾਲ ਮਿਲਦੀ ਜੁਲਦੀ ਵੀਡੀਓ ਤੁਹਾਨੂੰ ਬਣਾ ਕੇ ਪਾ ਦੂੰਗਾ। ਆਹ ਲਓ, ਹੁਣ ਆਪਾਂ ਇਹਦੇ ਉੱਤੇ ਆਹ ਵਿਛਾਵਾਂਗੇ। ਅੱਜ ਆਪਾਂ ਲੇਡੀ ਸੂਟ ਵੀ ਕੱਟਾਂਗੇ, ਦੋ ਤਿੰਨ ਆਪਣੇ ਕੋਲੇ ਹੋਰ ਹੈਗੇ ਆ ਮੂਹਰੇ, ਹਨਾ। ਤੇ ਜਿਹੜੀਆਂ ਭੈਣਾਂ ਨੇ ਲੇਡੀ ਸੂਟ ਦੇਖਣੇ ਆ, ਉਹ ਟਾਈਮ ਨਾਲ ਆਪਦਾ ਕੰਮ ਨਿਬੇੜ ਕੇ ਲੇਡੀ ਸੂਟਾਂ ਦੀ ਵੀਡੀਓ ਦੇਖ ਸਕਦੇ ਹੋ।
ਜਿਹੜੀਆਂ ਭੈਣਾਂ ਦੇ ਬੱਚੇ ਛੋਟੇ ਆ ਹਨਾ, ਉਹ ਗੇਮਾਂ ਵਗੈਰਾ ਜ਼ਿਆਦਾ ਕਰਦੇ ਆ, ਉਹ WhatsApp 'ਤੇ ਮੈਨੂੰ ਹਾਈ ਲਿਖ ਕੇ ਭੇਜ ਦਿਓ ਤਾਂ ਕਿ ਜਿਹੜਾ ਤੁਹਾਡਾ ਨੰਬਰ ਮੈਂ ਗਰੁੱਪ ਦੇ ਵਿੱਚ ਐਡ ਕਰ ਲੂੰ। ਭੈਣੋ, ਜਵਾਕਾਂ ਨੇ ਗੇਮਾਂ ਖੇਡਣੀਆਂ ਖੇਡਣੀਆਂ ਹਨਾ, ਉਹ ਚੈਨਲ ਨਵੇਂ ਨਵੇਂ ਸਬਸਕ੍ਰਾਈਬ ਕਰਦੇ ਰਹਿੰਦੇ ਆ, ਫਿਰ ਜਿਹੜਾ ਆਪਣਾ ਚੈਨਲ ਆ ਉਹ ਪਿੱਛੇ ਚਲਾ ਜਾਂਦਾ, ਫਿਰ ਪਤਾ ਨਹੀਂ ਲੱਗਦਾ ਵੀ ਅੱਜ ਵੀਡੀਓ ਪਾਈ ਆ ਕਿ ਨਹੀਂ ਪਾਈ। ਮੈਂ ਕੋਈ ਵੀ ਦਿਨ ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਵੀ ਵੀਡੀਓ ਮਿਸ ਨਾ ਹੋਵੇ ਹਨਾ। ਜੇ ਇੱਕ ਦਿਨ ਮੇਰੇ ਤੋਂ ਮਿਸ ਹੋਵੇ ਜੀ, ਫਿਰ ਮੈਂ ਦੂਜੇ ਦਿਨ ਦੋ ਪਾ ਦਿੰਦਾ ਹੁੰਦਾ ਹੈਗਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਭੈਣਾਂ ਉਡੀਕਦੀਆਂ ਹੋਣਗੀਆਂ। ਹੁਣ ਇਹਨਾਂ ਦੀ ਅਗਲੀ ਝੋਲੀ ਆਪਾਂ ਕਿੰਨੀ ਪਾਈ ਆ? ਸਾਢੇ ਬਾਰਾਂ ਤਿਆਰ। ਕਟਾਈ ਦੀ ਕਿੰਨੀ ਪਾਈ ਸੀ? ਸਾਢੇ ਤੇਰਾਂ। ਹੁਣ ਆਪਾਂ ਇਹਨੂੰ ਚੱਕਾਂਗੇ ਬੈਕ ਤੋਂ ਲਗਭਗ ਕਿੰਨਾ? ਪੌਣੇ ਦੋ ਇੰਚ ਇੱਥੋਂ, ਤਾਂ ਕਿ ਪਜਾਮਾ ਪਿੱਛੋਂ ਉਤਰੇ ਵੀ ਨਾ ਤੇ ਬੈਕ ਤੋਂ ਚੱਕਿਆ ਵੀ। ਜੇ ਕਿਸੇ ਦਾ ਭੈਣ ਦਾ ਸਰੀਰ ਭਾਰਾ, ਉਹਨੇ ਆਪਦਾ ਪਲਾਜੋ ਕੱਟਣਾ, ਉਹਨੇ ਸੇਮ ਕਟਾਈ ਕੱਟਣੀ ਆਹੀ। ਮੰਨ ਕੇ ਚਲੋ ਬੈਕ ਜੇ ਕਿਸੇ ਭੈਣ ਦੀ ਜ਼ਿਆਦਾ ਭਾਰੀ ਆ ਹਨਾ, ਤਾਂ ਇੱਥੋਂ ਦੋ ਵੀ ਚੱਕ ਸਕਦੇ ਹੋ ਤੁਸੀਂ, ਤਾਂ ਕਿ ਤੁਹਾਡੀ ਝੋਲੀ ਵੱਡੀ ਹੋ ਜੇ ਬੈਕ ਵਾਲੀ। ਇੱਥੋਂ ਤਿੰਨ ਇੰਚ, ਪਰ ਸਾਰਿਆਂ ਧਿਆਨ ਨਹੀਂ ਪਾਉਣਾ। ਜੇ ਕਿਸੇ ਭੈਣ ਦਾ ਜਾਂ ਭਰਾ ਦਾ ਪੱਟ ਜ਼ਿਆਦਾ ਮੋਟੇ ਆ ਤਾਂ ਚਾਰ ਇੰਚ ਵੀ ਤੁਸੀਂ ਪਾ ਸਕਦੇ ਹੋ, ਉਹਦੇ ਨਾਲ ਝੋਲੀ ਤੁਹਾਡੀ ਬੈਕ ਵਾਲੀ ਵੱਡੀ ਹੋ ਜੂਗੀ। ਇੱਥੋਂ ਦੋ ਇੰਚ, ਆਹ ਵਾਲਾ ਦੋ ਇੰਚ, ਇੱਥੋਂ ਵੀ ਦੋ ਇੰਚ ਤੇ ਇੱਥੋਂ ਡੇਢ ਇੰਚ, ਡੇਢ ਪੁਆਇੰਟ ਇੱਕ ਵੀ ਤੁਸੀਂ ਕਰ ਸਕਦੇ ਹੋ, ਬਾਹਲਾ ਨਹੀਂ ਦੋ। ਜੇ ਹੈਵੀ ਜ਼ਿਆਦਾ ਨਾਪ ਤੁਹਾਡੇ ਕੋਲ ਭਾਰਾ ਨਾਪ ਦਾ ਆ ਵੀ ਜਾਂਦਾ ਨਾ ਪਲਾਜੋ ਵਗੈਰਾ ਬਣਾਉਣ ਨੂੰ, ਤਾਂ ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰ ਲਿਆ ਕਰੋ। ਆ ਲਓ, ਠੀਕ ਆ। ਅਸ ਬਿਲਕੁਲ ਸਿੱਧਾ ਨਹੀਂ ਨਿਸ਼ਾਨ ਲਾਉਣਾ, ਇੱਥੋਂ ਥੱਲੇ ਨੂੰ ਉਤਾਰ ਕੇ ਲਾਉਣਾ। ਇੱਥੋਂ ਦੋ ਇੰਚ ਆ, ਆਪਣਾ ਹੋ ਗਿਆ ਦੋ ਇੰਚ ਆ, ਦੋ ਤੋਂ ਵੱਧ ਆਪਾਂ ਨੇ ਨਹੀਂ ਕਰਨਾ। ਫੱਟੀ ਦਾ ਆਹ ਹਿੱਸਾ ਲਾਉਣਾ ਆਪਾਂ ਨੇ, ਆਹ ਚੁੰਝ ਵਾਲਾ ਤਾਂ ਨੂੰ, ਜਿਹਦੇ ਤਾਂ ਨੂੰ ਚੱਕਿਆ, ਇੱਥੋਂ ਧਰ ਕੇ ਆਪਾਂ ਇਹ ਨਿਸ਼ਾਨ ਦੇ ਨਾਲ ਮੇਲ ਦਾਂਗੇ ਐਵੇਂ। ਉਸ ਤੋਂ ਬਾਅਦ ਆਪਾਂ ਇੱਧਰੋਂ ਲਾਵਾਂਗੇ ਇਸ ਨਿਸ਼ਾਨ ਦੇ ਨਾਲ, ਇਹ ਇਸ ਤਰ੍ਹਾਂ, ਠੀਕ ਆ। ਲਓ ਜੀ, ਇਹ ਆ ਲਓ, ਠੀਕ ਆ। ਸਾਰੇ ਨਿਸ਼ਾਨ ਆਪਣੇ ਚੱਕੇ ਗਏ। ਹੁਣ ਆਪਾਂ ਆਹ ਨਿਸ਼ਾਨ ਰਹਿ ਗਿਆ, ਇਹ ਆਹ ਵਾਲਾ, ਇਹ ਐਂ ਪੂਰਾ ਧਿਆਨ ਨਾਲ ਰੱਖੋ, ਐਂ ਤੁਹਾਡਾ ਰਾਊਂਡ ਹੋਣਾ ਚਾਹੀਦਾ ਪੂਰਾ, ਜ਼ਿਆਦਾ ਡੂੰਘਾ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਝੋਲੀ ਮਿਣਾਂਗੇ ਕਿੰਨੀ ਆ, ਇਹ ਐਂ ਫੀਤਾ ਰੱਖ ਕੇ ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਸਾਢੇ ਪੰਦਰਾਂ ਜਾਂ ਸੋਲਾਂ ਦੇ ਵਿੱਚ ਵਿੱਚ ਆਊਗੀ ਤੇ ਝੋਲੀ ਭਰਾ ਦੀ ਬਣੂਗੀ ਸਾਢੇ ਪੰਦਰਾਂ ਬੈਕ ਤੇ ਸਾਢੇ ਬਾਰਾਂ ਅਗਲੀ, ਤੇ ਬਿਲਕੁਲ ਪਜਾਮਾ ਓਕੇ ਰਿਪੋਰਟ ਆਊਗਾ। ਇਸੇ ਤਰ੍ਹਾਂ ਹੀ ਕਿਸੇ ਭੈਣ ਨੇ ਆਪਦਾ ਪਲਾਜੋ ਕੱਟਣਾ ਤਾਂ ਸੇਮ ਕਟਾਈ ਭੈਣੋ ਕੱਟ ਸਕਦੇ ਹੋ, ਬਿਲਕੁਲ ਸਹੀ ਆਊਗਾ। ਇਹ ਆ ਲਓ, ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਆਪਾਂ ਕੱਟਾਂਗੇ। ਬਾਕੀ ਫੱਟੀਆਂ ਲਾਜ਼ਮੀ ਘਰੇ ਲਿਆ ਕੇ ਰੱਖੋ, ਜਿਹੜੀਆਂ ਭੈਣਾਂ ਕੋਲੇ ਫੱਟੀਆਂ ਹੈ ਨਹੀਂ ਨਾ, ਫੀਤੇ ਦੀ ਮਦਦ ਦੇ ਨਾਲ ਹੀ ਅੰਦਾਜ਼ੇ ਨਾਲ ਡੰਗਾ ਲਾਉਣ ਵਾਲਾ ਕੰਮ ਨਹੀਂ ਇਹ, ਫੱਟੀਆਂ ਜ਼ਰੂਰੀ ਹੈ। ਫੱਟੀ ਤੋਂ ਬਿਨਾਂ ਤਾਂ ਸੂਟ ਕੱਟਿਆ ਹੀ ਨਹੀਂ ਜਾਂਦਾ ਹਨਾ। ਜੇ ਕਿਸੇ ਭੈਣ ਨੂੰ ਸਕਰੀਨਸ਼ਾਟ ਮਾਰਨਾ ਫੱਟੀ ਦਾ, ਤਾਂ ਸਕਰੀਨਸ਼ਾਟ ਮਾਰਨ ਵਾਸਤੇ ਮੈਂ ਫੱਟੀ ਰੱਖ ਦਿੰਦਾ, ਤੁਸੀਂ ਉਹਨੇ ਸਕਰੀਨਸ਼ਾਟ ਮਾਰ ਲਓ। ਆਹ ਲਓ, ਆਹ ਇੰਨੀ ਸ਼ੇਪ ਹੋਣੀ ਚਾਹੀਦੀ ਆ। ਆਹ ਸਹੀ ਫੱਟੀ ਆ ਤੇ ਆਹ ਗਲਤ ਫੱਟੀ ਆ। ਆਹ ਵੀ ਕਈ ਵਾਰ ਤੁਹਾਨੂੰ ਬਾਜ਼ਾਰ 'ਚੋਂ ਕੋਈ ਦੇਵੇ ਤਾਂ ਆਹ ਫੱਟੀ ਤੁਸੀਂ ਨਹੀਂ ਲੈਣੀ। ਆਹ ਦੇਖੋ, ਆਹ ਕਿੰਨਾ ਫਰਕ ਹੈ ਨਾ ਸ਼ੇਪ ਦਾ।
ਆਹ ਫੱਟੀ ਗਲਤ ਆ, ਆਹ ਫੱਟੀ ਸਹੀ ਆ। ਤੁਸੀਂ ਸਕਰੀਨਸ਼ਾਟ ਮਾਰ ਲਓ, ਵੀਡੀਓ ਬਣਾ ਲਓ, ਠੀਕ ਆ। ਜਿਹੜੀ ਮੈਂ ਤੁਹਾਨੂੰ ਉੱਦੇ ਦੁਕਾਨ ਦਿਖਾਈ ਸੀ, ਉੱਥੋਂ ਆਹ ਫੱਟੀ ਮਿਲ ਜਾਂਦੀ ਆ ਪੰਜਾਹ ਤੋਂ ਸੱਤਰ ਰੁਪਏ ਦੀ। ਮੈਂ ਉਹਨੇ ਇੱਧਰੋਂ ਕਟਾਈ ਇਹਦੀ ਕਰ ਦੇਣਾ, ਤੁਸੀਂ ਉਹਨੇ ਸਕਰੀਨਸ਼ਾਟ ਮਾਰ ਲਓ ਭਾਵੇਂ ਇਹਦੀ, ਭਾਵੇਂ ਇਹਦੀ ਵੀਡੀਓ ਬਣਾ ਕੇ ਰੱਖ ਲਓ, ਹਨਾ। ਕਿਸੇ ਭੈਣ ਨੇ ਉਹ ਪਹਿਲੀ ਫੱਟੀ ਆਹ ਲੈਣੀ, ਆਹ ਨਹੀਂ ਲੈਣੀ, ਆਹ ਲੈਣੀ ਆ, ਹਨਾ। ਆਹ ਲਓ, ਇੱਥੋਂ ਆਪਾਂ ਇਸ ਤਰ੍ਹਾਂ, ਠੀਕ ਆ ਜੀ। ਆਹ ਦੋ ਪੀਸ ਵੀ ਆਪਾਂ ਰੱਖ ਲੈਣੇ, ਕਈ ਵਾਰੀ ਨਾ ਕੰਮ ਦੇ ਦਿੰਦੇ, ਛੋਟੀ ਤੋਂ ਛੋਟੀ ਲੀਰ ਵੀ। ਇੱਥੋਂ ਧਿਆਨ ਦਿਓ, ਇੱਥੋਂ ਜਮਾਂ ਨਾਲ ਦੀ ਜਾ ਕੇ ਆਹ ਦੇਖੋ, ਬਿਲਕੁਲ ਸਿੱਧਾ ਕੱਢੂੰਗਾ ਮੈਂ ਐਂ। ਇੰਨਾ ਡਾਊਨ ਤੁਹਾਡਾ ਹੋਣਾ ਚਾਹੀਦਾ ਹੇਠਲੇ ਪੱਲੇ, ਫਿਰ ਤੁਹਾਡਾ ਪਜਾਮਾ ਤਾਹਾਂ ਨੂੰ ਚੜ੍ਹਨੋਂ ਹਟੂਗਾ। ਜੇ ਸਿਉਣ ਵੇਲੇ ਤੁਸੀਂ ਵਾਧ ਘੱਟ, ਜੇ ਥੱਲੇ ਨਿਕਲਦੀ ਥੱਲੇ, ਤਾਹਾਂ ਨਿਕਲਦੀ ਤਾਂ ਫਿਰ ਕੱਢਣੀ ਆ, ਖਿੱਚ ਕੇ ਨਹੀਂ ਕਿਸੇ ਵੀ ਪਾਸੇ ਨੂੰ ਤੁਸੀਂ ਲੈ ਕੇ ਜਾਣਾ, ਹਨਾ। ਆਹ ਖੋਲ੍ਹ ਲਿਆ ਆਪਾਂ, ਹੁਣ ਆਪਾਂ ਇੱਥੇ ਨੰਬਰ ਪਾਵਾਂਗੇ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਭਰਾ, ਤਾਂ ਉਹ ਕਿਰਪਾ ਕਰਕੇ ਕੱਪੜਿਆਂ ਦੇ ਉੱਪਰ ਨਾ ਪੈਨ ਨਾ ਚਲਾਇਆ ਕਰੋ, ਫਿਰ ਤਾਂਹੀਓ ਗਾਹਕ ਤੁਹਾਡੇ ਕੋਲ ਘੱਟ ਆਉਂਦਾ, ਹਨਾ। ਉਹ ਕਹੇ ਸਾਡੇ ਸੁਣਨ ਦੇ ਵਿੱਚ ਆਉਂਦੀ ਹੈ ਇਹ ਚੀਜ਼ ਵੀ ਯਾਰ ਸਾਰੇ ਕੱਪੜੇ ਲਪੇਟ ਕੇ ਫੜਾ ਦਿੰਦੇ, ਅਸੀਂ ਫਲਾਣੇ ਨੂੰ ਕੱਪੜੇ ਫੜਾਏ ਸੀ ਨਾ। ਤਾਂ ਵੀਰ ਬਣ ਕੇ ਚਾਕ, ਪੈਨ ਇਹ ਚੀਜ਼ਾਂ ਨਾ ਐਂ ਲਾ ਕੇ ਟੇਪ ਵਗੈਰਾ ਉਹ 'ਤੇ ਲਿਖਿਆ ਕਰੋ। ਸੋਲਾਂ ਸੌ ਛਿਆਨਵੇਂ ਨੰਬਰ ਇੱਥੇ ਆਪਾਂ ਲਿਖਿਆ ਸੋਲਾਂ ਸੌ ਛਿਆਨਵੇਂ। ਕੱਪੜਾ ਗਾਹਕ ਦਾ ਮੈਲਾ ਨਾ ਹੋਣ, ਬਾਈ ਚਾਂਸ ਜੇ ਤੁਹਾਡੇ ਤੋਂ ਮੈਲਾ ਹੋ ਵੀ ਜਾਂਦਾ ਤਾਂ ਉਹਦੇ ਕਹਿਣ ਤੋਂ ਪਹਿਲਾਂ ਹੀ ਧੋ ਕੇ ਉਹਨੂੰ ਤਿਆਰ ਕਰਕੇ ਦਿਆ ਕਰੋ, ਕੱਪੜਾ ਪੈਕ ਕਰਕੇ ਪੂਰਾ, ਤਾਂ ਕਿ ਤੁਹਾਨੂੰ ਰੇਟ ਪੂਰਾ ਸਹੀ ਮਿਲੇ, ਹਨਾ। ਜਿਵੇਂ ਆਪਾਂ ਕਹਿੰਦੇ ਯਾਰ ਸਾਨੂੰ ਸਮਾਈ ਪੂਰੀ ਨਹੀਂ ਦਿੰਦਾ ਗਾਹਕ, ਹੈ ਨਾ। ਸਮਾਈ ਗਾਹਕ ਵੀ ਇੱਕ ਥਾਂ 'ਤੇ ਆਪ ਜਾਇਜ਼ ਆ, ਜਦੋਂ ਆਪਾਂ ਕੱਪੜਿਆਂ ਦੀ ਦਫਾ ਪੱਟ ਕੇ ਫੜਾ ਦਿੰਦੇ ਫਿਰ ਉਹ ਚੀਜ਼ ਦਾ ਵੀ ਪੂਰਾ ਫਰਕ ਪੈਂਦਾ, ਹਨਾ। ਵੀ ਪੂਰਾ ਸਾਫ਼ ਕੰਮ ਦਿਆ ਕਰੋ ਗਾਹਕ ਨੂੰ, ਗਾਹਕ ਦਾ ਮਨ ਖੁਸ਼ ਹੋ ਜੇ, ਹਨਾ। ਕਿਸੇ ਦਾ ਉਹਦਾ ਮਨ ਖੁਸ਼ ਹੋ ਜੇ, ਕਿੱਥੇ ਅਗਲੇ ਦਾ ਦਿਲ ਟੁੱਟ ਜਾਂਦਾ, ਉਹ ਅੱਠ ਦਸ ਸੌ ਦਾ ਕੱਪੜਾ ਵੀ ਲੈ ਜਾਂਦਾ ਹਜ਼ਾਰ ਰੁਪਈਏ ਦਾ, ਅਤੇ ਆਪਾਂ ਉਹਨੂੰ ਮੈਲਾ ਕਚੈਲਾ ਕਰਕੇ ਫੜਾ ਦਿੰਦੇ ਹਾਂ, ਜਾਂ ਚਾਰ ਚਾਰ ਗੇੜੇ ਲਵਾ ਦਿੰਦੇ ਇੱਕ ਇੱਕ ਕੰਮ ਪਿੱਛੇ। ਗੇੜੇ ਨਾ ਲਵਾਇਆ ਕਰੋ, ਕੰਮ ਨੂੰ ਟਾਈਮ ਸਿਰ ਦਿਆ ਕਰੋ, ਫਿਰ ਕੰਮ ਆਪਣਾ ਆਪ ਹੀ ਗਰੋਥ ਕਰੂਗਾ। ਲਓ ਜੀ, ਹੁਣ ਆਪਾਂ ਇਹਦੀ ਬਾਂਹ ਕੱਟਾਂਗੇ। ਬਾਂਹ ਇਹਨਾਂ ਦੀ ਹੈਗੀ ਆ ਬਾਰਾਂ ਇੰਚ, ਆਪਾਂ ਸਿੱਧੀ ਬਾਂਹ ਕੱਟਣੀ ਹੈ, ਨਹੀਂ ਮੁਖਤਸਰੀ ਬਾਂਹ ਨਹੀਂ ਕੱਟਦੇ। ਆਹ ਆਹ ਜੇਬਾਂ ਦੇ ਵਿੱਚ ਕਰ ਦਾਂਗੇ ਆਪਾਂ ਕਾਲਾਪਨ, ਕੱਪੜੇ ਦੇ ਵਿੱਚ ਹੀ ਹੈ ਤਾਂ ਉਹ ਆਪਾਂ ਨਹੀਂ ਲਾਇਆ ਗਾ। ਬਾਰਾਂ ਬਾਂਹ ਆਪਾਂ ਰੱਖਾਂਗੇ ਸਾਢੇ ਚੌਦਾਂ, ਲਗਭਗ ਢਾਈ ਇੰਚ ਵੱਧ। ਇੱਥੇ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਬਾਰਾਂ ਜਦੋਂ ਚੌਦਾਂ, ਆਹ ਠੀਕ ਆ, ਸਾਢੇ ਚੌਦਾਂ ਦੇ ਮੈਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਪ੍ਰੈਸ ਦੇ ਨਾਲ ਇੱਕ ਵਾਰੀ ਕਰੀਜ਼ ਪਾ ਲਾਂਗੇ ਨਾ ਇਸ ਤਰ੍ਹਾਂ। ਲਓ ਜੀ, ਇੱਥੋਂ ਤੱਕ ਕੱਟ ਕੇ ਫਿਰ ਆਪਾਂ ਇਹਨੂੰ ਫੋਲਡ ਕਰ ਲਾਂਗੇ ਜਿੱਥੋਂ ਤੱਕ ਮੋਢਾ ਆਪਣਾ ਸਹੀ ਆ ਜਾਊਗਾ। ਇਹ ਐ ਠੀਕ ਆ। ਆ ਲਓ, ਮੋਢਾ ਹੈਗਾ ਇਹਨਾਂ ਦਾ ਬਾਈ ਇੰਚ, ਗਿਆਰਾਂ ਦੂਣਾ ਬਾਈ, ਤੇ ਆਹ ਲਓ ਬਿਲਕੁਲ ਸਹੀ ਆਊਗਾ। ਮੋਢਾ ਹਰ ਇੱਕ ਚੀਜ਼ ਮਿਲਣਾ ਕਰੋ, ਕੱਲੀ ਕੱਲੀ ਚੀਜ਼ ਨਾ ਜਦੋਂ ਤੁਸੀਂ ਮਿਣਦੇ ਹੁੰਦੇ ਹੋ, ਨਾਪ ਲੈਂਦੇ ਹੋ, ਮੋਢਾ, ਫਰੰਟ, ਬੈਕ, ਜੇ ਉਹ ਕਾਲਰ, ਕੋਈ ਚੀਜ਼ ਨਾ ਕੱਚੀ ਨਾ ਛੱਡਿਆ ਕਰੋ ਵੀ ਅੰਦਾਜ਼ਾ ਨਹੀਂ ਜਾਣੀ ਕਿ ਮਾਰਨਾ ਕਿਸੇ ਵੀ ਚੀਜ਼ ਦਾ, ਹੈ ਨਾ। ਲੱਕ ਵੀ ਮਿਣਿਆ ਕਰੋ, ਹਿੱਪ ਵੀ ਮਿਣ ਲਿਆ ਕਰੋ, ਸਾਰਾ ਕੁਝ ਮਿਣ ਲਿਆ ਕਰੋ। ਆਹ ਲਓ, ਹੁਣ ਆਪਾਂ ਇਹਨਾਂ ਨੂੰ ਇੱਕੋ ਜਿਹਾ ਕਰਾਂਗੇ ਲੜਾਂ ਨੂੰ ਇਸ ਤਰ੍ਹਾਂ। ਲਓ ਜੀ, ਮੋਢਾ ਚਾਰ ਇੰਚ ਰੱਖਾਂਗੇ ਆਪਾਂ ਥੱਲੇ ਨੂੰ ਡਾਊਨ ਵਾਲਾ, ਇੱਥੋਂ ਚਾਰ। ਆਹ ਲਓ, ਇੱਥੋਂ ਆਪਾਂ ਦੋ ਇੰਚ ਛੱਡ ਕੇ ਗਲਾਈ ਦੇਣੀ ਆ, ਆਹ ਵਾਲੀ, ਇਹ ਇਸ ਤਰ੍ਹਾਂ, ਠੀਕ ਆ। ਇੱਥੋਂ ਆਪਾਂ ਜਿਹੜਾ ਮੋੜਨਾ ਇਹ ਲਗਭਗ ਦੋ ਇੰਚ ਜਾਂ ਦੋ ਤੋਂ ਇੱਕ ਸੂਤ ਘੱਟ, ਆਹ ਵਾਲਾ, ਠੀਕ ਆ। ਐਂ ਇੱਥੇ ਟੱਕ ਲਾਵਾਂਗੇ ਆਪਾਂ, ਇੱਥੋਂ ਦੇਵਾਂਗੇ ਆਪਾਂ ਗਲਾਈ ਇਹਦੀ, ਇਹ ਇਸ ਤਰ੍ਹਾਂ। ਲਓ ਜੀ, ਇੱਕ ਟੱਕ ਆਪਾਂ ਇੱਥੇ ਲਾਵਾਂਗੇ, ਆਹ ਜਿਹੜਾ ਕੁੰਡਾ ਕੱਟ ਦਾਂਗੇ ਇਹ ਐਵੇਂ। ਦੋ ਲੜਾਂ ਤੇ ਆਪਾਂ ਜੇ ਤੁਸੀਂ ਨਿਸ਼ਾਨ ਲਾ ਕੇ ਐਂ ਸ਼ੇਪ ਦੇਣੀ ਤਾਂ ਬਾਹਲੀ ਸੋਹਣੀ ਗੱਲ ਆ, ਹਨਾ। ਜਿਹੜੀਆਂ ਭੈਣਾਂ ਦਾ ਹਜੇ ਹੱਥ ਨਹੀਂ ਟਿਕੇ ਨਾ, ਉਹ ਐਂ ਲਾ ਲਿਆ ਕਰੋ ਨਿਸ਼ਾਨ, ਕੱਚਾ ਕਰ ਲਿਆ ਕਰੋ ਪਹਿਲਾਂ, ਠੀਕ ਆ। ਮੇਰਾ ਹੱਥ ਟਿਕਿਆ ਹੋਇਆ ਹੈਗਾ, ਦੋ ਲੜ ਦੇਖਣੇ ਬਸ ਤੁਸੀਂ, ਐਂ ਇੰਨੀ ਸ਼ੇਪ ਦੇ ਦੇਣੀ ਆ ਐਂ। ਇੱਕ ਟੱਕ ਆਪਾਂ ਇੱਥੇ ਲਾਇਆ। ਮੂਹਰੀ ਲਿਖਾਂਗੇ ਆਪਾਂ ਇੱਥੇ ਕਿੰਨੀ ਆ ਇਹਨਾਂ ਦੀ, ਚੌਦਾਂ ਇੰਚ ਮੂਹਰੀ ਆ। ਆਹ ਲਓ ਚੌਦਾਂ ਲਿਖਤਾ। ਹੁਣ ਆਪਾਂ ਕੱਟਾਂਗੇ ਤੀਰਾ। ਤੀਰਾ ਆਪਾਂ ਨਾ ਜਿਹੜਾ ਕੁੜਤੇ ਨਾਲ ਕੱਪੜਾ ਲਿਆ ਸੀਗਾ ਪਹਿਲਾਂ ਵੀ ਉੱਥੋਂ ਕੱਟਿਆ ਸੀ, ਉਸੇ ਹੀ ਭਰਾ ਦਾ ਇਹ ਸੂਟ ਆ ਜਿਹਦੀ ਆਵਾਜ਼ ਕੱਟੀ ਗਈ ਸੀ ਵੀਡੀਓ ਦੀ, ਹੈ ਨਾ। ਆਹ ਲਓ, ਤੀਰਾ ਹੈਗਾ ਇਹਨਾਂ ਦਾ ਸਾਢੇ ਅਠਾਰਾਂ, ਆਪਾਂ ਲਾਵਾਂਗੇ ਸਾਢੇ ਵੀਹ, ਐਵੇਂ ਯਾਨੀ ਕਿ ਸਵਾ ਦਸ। ਆਹ ਲਓ ਸਾਢੇ ਵੀਹ। ਹੁਣ ਆਪਾਂ ਇੱਥੋਂ ਲਾਵਾਂਗੇ ਸਾਢੇ ਅਠਾਰਾਂ, ਸਾਢੇ ਉੱਨੀ, ਇੱਧਰੋਂ ਚਾਰ ਇੰਚ, ਠੀਕ ਆ, ਇੱਥੋਂ ਪੰਜ ਇੰਚ, ਇੱਥੋਂ ਢਾਈ ਪੁਆਇੰਟ ਇੱਕ, ਕਿਉਂਕਿ ਕਲਰ ਨਾ ਵੱਡਾ ਹੈਗਾ, ਢਾਈ ਪੁਆਇੰਟ ਤਿੰਨ ਆਪਾਂ ਕਰਤਾ। ਨੀਚੇ ਨੂੰ ਡੇਢ ਇੰਚ ਡੂੰਘਾਈ। ਪਹਿਲਾਂ ਗਲਾ ਥੋੜ੍ਹਾ ਛੋਟਾ ਰੱਖ ਲਿਆ ਕਰੋ, ਬਾਅਦ ਛੰਡ ਪੈ ਜਾਂਦੀ ਹੈ ਨਾ, ਜਦੋਂ ਜ਼ਿਆਦਾ ਵੱਡਾ ਹੋ ਜੇ ਕਾਲਰ ਵਾਲਾ ਗਲਾ, ਫਿਰ ਕਾਲਰ ਚੜਾਉਣ ਵੇਲੇ ਵਲ ਪੈ ਜਾਂਦੇ ਆ। ਆਹ ਲਓ, ਬਿਲਕੁਲ ਆਪਾਂ ਇੱਥੋਂ ਸਿੱਧੇ ਹੀ ਕੱਢ ਦਾਂਗੇ ਐਵੇਂ। ਲਓ ਜੀ, ਠੀਕ ਆ। ਇੱਥੇ ਟੱਕ ਲਾਵਾਂਗੇ ਆਪਾਂ ਸੈਂਟਰ 'ਚ। ਇਸ ਤੋਂ ਬਾਅਦ ਆਪਾਂ ਇਹਨੂੰ ਚੱਕ ਦਾਂਗੇ ਇੱਕ ਸੂਤ ਲਗਭਗ ਐਂ। ਇੱਥੇ ਨੰਬਰ ਹੁਣ ਆਪਾਂ ਲਿਖਾਂਗੇ, ਇੱਥੇ ਟੇਪ ਆ ਗਈ। ਆਹ ਲਓ, ਨੰਬਰ ਹੈਗਾ ਇਹਨਾਂ ਦਾ ਸੋਲਾਂ ਸੌ ਛਿਆਨਵੇਂ, ਇੱਥੇ ਆਪਾਂ ਲਿਖਾਂਗੇ ਸੋਲਾਂ ਸੌ ਛਿਆਨਵੇਂ। ਹੁਣ ਮੈਂ ਤੁਹਾਨੂੰ ਫੱਟੀ ਕੱਟ ਕੇ ਦਿਖਾਊਂਗਾ। ਰਹਿ ਗਈ ਗੱਲ ਜੇਬ ਗੋਲ ਕਰਨ ਦੀ, ਉਹ ਜੇਬ ਆਪਾਂ ਬਾਅਦ ਦੇ ਵਿੱਚ ਗੋਲ ਕਰਾਂਗੇ, ਨਾਲੇ ਜੇਬ ਵੀ ਗੋਲ ਕਰਕੇ ਦਿਖਾਵਾਂਗੇ, ਨਾਲੇ ਤੁਹਾਨੂੰ ਦੱਸਾਂਗੇ ਵੀ ਪੇਸਟਿੰਗ ਕਿਵੇਂ ਕਰਨੀ ਹੈ, ਕਿੱਥੋਂ ਕਿੱਥੋਂ ਕਰਨੀ ਹੈ, ਹਨਾ। ਇੱਕ ਵਾਰੀ ਆਪਾਂ ਕੱਪੜਾ ਸਾਰਾ ਸਾਈਡ 'ਤੇ ਰੱਖ ਦਈਏ, ਫਿਰ ਉਸ ਤੋਂ ਬਾਅਦ ਆਪਾਂ ਇਹ ਆ ਲਓ, ਤੁਸੀਂ ਕੀ ਕਰਨਾ ਨਾ, ਇੱਥੋਂ ਖੋਲ ਕੇ ਕੁੜਤਾ ਸਾਰਾ ਫਰੰਟ ਪੱਲਾ ਚੱਕ ਲਿਆ ਕਰੋ, ਬੈਕ ਪੱਲੇ ਨੂੰ ਵਲੇਟ ਕੇ ਰੱਖ ਦੇਣਾ। ਇਹ ਆਹ ਚੱਕ ਲਿਆ ਆਪਾਂ ਫਰੰਟ ਪੱਲਾ, ਕਰੀਜ ਆਪਣੀ ਪਾਈ ਹੋਈ ਹੈ। ਇੱਕ ਵਾਰੀ ਆਪਾਂ ਦੁਬਾਰੇ ਕਰੀਜ ਪਾ ਲਈਏ ਚੰਗੀ ਤਰ੍ਹਾਂ, ਕਰੀਜ ਨਾ ਚੰਗੀ ਤਰ੍ਹਾਂ ਪਾ ਲਿਆ ਕਰੋ। ਆਹ ਪੁੱਠਾ ਪਾਸਾ ਜਿਹਦੇ ਆਪਣਾ ਫੱਟੀ ਕੱਟਾਂਗੇ ਆਪਾਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣੋ, ਕਈ ਵਾਰੀ ਕੱਪੜੇ ਦੇ ਵਿੱਚ ਪੁੱਠ ਸਿੱਧ ਹੋਵੇ, ਤੁਸੀਂ ਫੱਟੀ ਪੁੱਠੇ ਪਾਸੇ ਕੱਟ ਲਈ ਤਾਂ ਸਾਰੇ ਕੰਮ ਖਰਾਬ ਹੋ ਜਾਊਗਾ। ਧਿਆਨ ਦੇ ਨਾਲ ਆਹ ਪੁੱਠਾ ਪਾਸਾ, ਕੱਦ ਕਾਠ ਲੰਮਾ ਅੰਕਲ ਦਾ, ਹਨਾ। ਆਹ ਦੇਖੋ, ਜਿਵੇਂ ਕੁੜਤਾ ਲੰਮਾ ਹੋਵੇ ਨਾ ਫੱਟੀ ਤੁਸੀਂ ਫਿਰ ਉਸ ਆਮ ਫੱਟੀ ਇੱਥੋਂ ਬਾਰਾਂ ਸਾਢੇ ਬਾਰਾਂ ਹੁੰਦੀ ਆਮ, ਤਾਂ ਜੇ ਕੱਦ ਲੰਮਾ ਹੋਵੇ ਫਿਰ ਇੱਥੋਂ ਤੁਸੀਂ ਤੇਰਾਂ ਸਾਢੇ ਤੇਰਾਂ ਕਰ ਸਕਦੇ ਹੋ, ਕੱਦ ਜਿਵੇਂ ਲੰਮਾ ਹੋਵੇ ਇੱਥੋਂ। ਹਾਂਜੀ, ਹੁਣ ਆਪਾਂ ਤੁਹਾਨੂੰ ਮੈਂ ਪਹਿਲਾਂ ਨਿਸ਼ਾਨ ਲਾ ਕੇ ਦਿਖਾਊਂ ਪੈਨਸਲ ਦੇ ਨਾਲ ਕਿੰਨਾ ਲਾਉਣਾ ਤੁਸੀਂ, ਪਰ ਉਹਦੇ ਵਿੱਚ ਨਾ ਫੱਟੀ ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂ, ਆਹ ਦੇਖੋ ਮੇਰੇ ਜਿਵੇਂ ਬਟਨ ਟੇਕ ਲੱਗੀ ਨਾ, ਆਹ ਚੌੜੀ ਐਂ ਬਟਨ ਟੇਕ ਲਾਉਣੀ ਹੁੰਦੀ ਆ ਜੇ ਤੁਸੀਂ ਆਹ ਵਾਲੀ ਫੱਟੀ ਕੱਟਣੀ ਆ। ਜੇ ਤੁਹਾਡਾ ਤਰੀਕਾ ਹੋਰ ਆ ਫਿਰ ਤੁਸੀਂ ਆਪਦੇ ਹਿਸਾਬ ਨਾਲ ਕੱਟੋ। ਫਿਰ ਤੁਹਾਨੂੰ ਅਸੀਂ ਕੱਲ੍ਹ ਨੂੰ ਆਹ ਵਾਲੀ ਫੱਟੀ ਪੇਸਟਿੰਗ ਕਰਕੇ ਦਿਖਾਵਾਂਗੇ, ਨਾਲੇ ਆਹ ਵਾਲੀ ਫੱਟੀ ਪੇਸਟਿੰਗ ਕਰਕੇ ਦਿਖਾਵਾਂਗੇ, ਠੀਕ ਆ। ਆਹ ਲਓ, ਹੁਣ ਮੈਂ ਇਹਨੂੰ ਨਿਸ਼ਾਨ ਲਾ ਕੇ ਦਿਖਾਉਣਾ ਪਹਿਲਾਂ ਤੁਹਾਨੂੰ। ਆਹ ਲਓ, ਇੱਥੋਂ ਬਿਲਕੁਲ ਐਂ ਨਿਸ਼ਾਨ ਲਾਉਣਾ ਇਹ ਇੱਥੇ, ਠੀਕ ਆ। ਇੰਨਾ ਇੰਨਾ ਕੱਟਣਾ ਤੁਸੀਂ। ਮੈਂ ਤੁਹਾਨੂੰ ਫੱਟੀ ਦੇ ਨਾਲ ਨਾ ਪੂਰਾ ਗੂੜਾ ਨਿਸ਼ਾਨ ਲਾ ਕੇ ਦਿਖਾਊਂਗਾ। ਐ ਨਿਸ਼ਾਨ ਲਾ ਲਿਆ ਕਰੋ ਕੋਈ ਚੀਜ਼ ਧਰ ਕੇ। ਤੇ ਆਹ ਲਓ, ਤੇ ਇਸ ਤਰ੍ਹਾਂ ਨਾ ਆਹ ਆਪਣੀ ਕਰੀਜ ਆ ਗਈ, ਆਹ ਨਿਸ਼ਾਨ ਆ ਗਿਆ। ਇੱਕ ਵਾਰ ਮੈਂ ਦੁਬਾਰੇ ਤੁਹਾਨੂੰ ਕਰੀਜ ਫਿਰ ਪੱਕੀ ਕਰਕੇ ਦਿਖਾ ਤਾਂ ਕਿ ਤੁਹਾਨੂੰ ਕੋਈ ਭੁਲੇਖਾ ਨਾ ਲੱਗੇ, ਕਿਉਂਕਿ ਇਹ ਸਭ ਤੋਂ ਜ਼ਰੂਰੀ ਹੁੰਦੀ ਹੈ ਗੱਲ। ਫੱਟੀ ਜੇ ਗਲਤ ਕੱਟੀ ਗਈ ਸਾਰਾ ਸੂਟ ਗਲਤ ਹੋ ਜਾਊਗਾ। ਜੇ ਤੁਹਾਡੇ ਤੋਂ ਫੱਟੀ ਗਲਤ ਕੱਟੀ ਵੀ ਜਾਂਦੀ ਆ ਤਾਂ ਪੁਰਸਤ ਹੈ ਨਹੀਂ, ਫਿਰ ਤੁਸੀਂ ਫੱਟੀ ਪੁੱਠੇ ਪਾਸੇ ਲਾ ਦਿਓ, ਪਰ ਧਿਆਨ ਦੇ ਨਾਲ। ਆਹ ਚਾਕ ਤਾਂ ਝੜ ਜਾਊਗਾ, ਜੇ ਫੱਟੀ ਤੁਸੀਂ ਗਲਤ ਲਾ ਲਈ ਫਿਰ ਸਾਰਾ ਸੂਟ ਕੁੜਤਾ ਇੱਕ ਪਾਸੇ ਜਾਊਗਾ, ਕਾਲਰ ਐਂ ਘੁੰਮ ਜਾਊਗਾ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ। ਜੇ ਬਾਈ ਚਾਂਸ ਤੁਹਾਡੇ ਤੋਂ ਫੱਟੀ ਪੁੱਠੀ ਕੱਟੀ ਵੀ ਜਾਂਦੀ ਆ ਫਿਰ ਜਾਂ ਤਾਂ ਸਾਰਾ ਕੁੜਤਾ ਪੱਟਣਾ ਪਊਗਾ ਦੁਬਾਰੇ, ਤੇ ਜਾਂ ਕੁੜਤਾ ਪੁੱਠਾ ਬਣਾ ਸਕਦੇ ਤੁਸੀਂ। ਦੋ ਹੀ ਇਹਦੇ ਵਿੱਚ ਉਹ ਆ ਗਏ ਆਪਸ਼ਨ। ਐਂ ਕਰੀਜ ਬਣਾ ਕੇ ਇੰਨਾ ਇੰਨਾ ਆਪਾਂ ਕੱਟਾਂਗੇ ਇਹਨੂੰ। ਲਓ ਜੀ, ਹੁਣ ਫੱਟੀ ਮੈਂ ਤੁਹਾਨੂੰ ਕੱਟ ਕੇ ਦਿਖਾ ਦੂੰਗਾ ਵੀ ਕਿਵੇਂ ਕੱਟਣੀ ਹੈ। ਕੱਲ੍ਹ ਇੱਕ ਭੈਣ ਦਾ ਨਾ ਕਮੈਂਟ ਆਇਆ ਸੀ, ਉਹ ਕਹਿੰਦੇ ਬਾਈ ਤੁਸੀਂ ਫੱਟੀ ਕੱਟ ਕੇ ਦਿਖਾਇਆ ਕਰੋ, ਤਾਂ ਕਰਕੇ ਮੈਂ ਫੱਟੀ ਵੀ ਤੁਹਾਨੂੰ ਅੱਜ ਕੱਟ ਕੇ ਦਿਖਾਉਂ। ਨਿਸ਼ਾਨ ਲਾ ਲਿਆ ਮੈਂ, ਆਹ ਦੇਖੋ ਪੂਰਾ ਧਿਆਨ ਦੇਣਾ, ਇੱਥੋਂ ਆਪਾਂ ਕੱਟਾਂਗੇ ਫੱਟੀ।
ਪੁੱਠਾ ਪਾਸਾ ਜਿੱਧਰ ਆਪਾਂ ਕੱਟ ਰਹੇ ਹਾਂ, ਸਿੱਧਾ ਪਾਸਾ ਹੁਣ ਐਂ ਆ ਜਾਊਗਾ ਇਹ। ਆ ਦੇਖੋ, ਜਿਹੜਾ ਪਾਸਾ ਵੱਡਾ ਹੁੰਦਾ, ਇਹ ਆ ਗਿਆ ਬਟਨ ਵਾਲਾ ਪਾਸਾ, ਇੱਧਰ ਬਟਨ ਟੇਕ ਲੱਗੂਗੀ, ਆਹ ਵਾਲੀ ਨਹੀਂ, ਆਹ ਵਾਲੀ, ਆਹ ਹਨਾ, ਆਹ ਵਾਲੀ, ਤੇ ਛੋਟੇ ਪਾਸੇ ਲੱਗੂਗੀ ਆਹ ਚੌੜੀ ਵਾਲੀ ਫੱਟੀ। ਸਵਾ ਇੰਚੀ ਹੁੰਦੀ ਆ, ਆਹ ਫੱਟੀ ਮਿਲ ਜਾਂਦੀ ਆ, ਰੋਲ ਹੁੰਦਾ ਇਹਦਾ। ਜੇ ਕਿਸੇ ਭੈਣ ਨੇ ਇਹਦੇ ਬਾਰੇ ਜਾਣਕਾਰੀ ਲੈਣੀ ਵੀ ਕਿੰਨੇ ਇੰਚੀ ਰੋਲ ਲੈਣਾ ਬਈ, ਤੇ ਆਹ ਫੱਟੀ ਪਤਲੀ ਹੁੰਦੀ ਆ, ਇਹਦੇ ਬਾਰੇ ਜਾਣਕਾਰੀ ਲੈਣੀ, ਉਹ ਮੈਨੂੰ ਫੋਨ ਕਰਕੇ ਪੁੱਛ ਲਿਓ। ਲਾਸਟਿਕ ਕਿਹੜੀ ਪਾਉਣੀ ਪਜਾਮਿਆਂ ਦੇ ਵਿੱਚ, ਉਹ ਸਵਾ ਇੰਚੀ ਪਾਉਣੀ ਆ। ਮਗੀਬਾ ਸਵਾ ਇੰਚੀ ਮਗੀਬਾ ਦੀ ਲਾਸਟਿਕ ਪਜਾਮਿਆਂ ਦੇ ਵਿੱਚ ਚੌੜੀ ਉਹ ਪਾਉਣੀ ਆ, ਤੇ ਜਿਹੜੀ ਲੇਡੀਜ਼ ਪਲਾਜੋ ਦੇ ਬੈਕ ਤੇ ਪਾਉਣੀ ਆ ਉਹ ਡੇਢ ਇੰਚ ਪਾਉਣੀ ਆ। ਯਾਦ ਰੱਖਣਾ, ਇਹ ਚੀਜ਼ਾਂ ਭੁੱਲਣਾ ਨਹੀਂ ਕਿਸੇ ਭੈਣ ਨੇ। ਦੁਬਾਰੇ ਤੁਹਾਨੂੰ ਫਿਰ ਦੱਸਦੇ ਆ ਵੀ ਜਿਹੜੀ ਪਜਾਮਿਆਂ ਦੇ ਪਿੱਛੇ ਪੈਂਦੀ ਆ ਲਾਸਟਿਕ ਹੈ ਨਾ, ਕੁੜੀਆਂ ਦੇ ਜਾਂ ਮੁੰਡਿਆਂ ਦੇ, ਉਹ ਡੇਢ ਇੰਚ ਚੌੜੀ ਹੁੰਦੀ ਆ, ਤੇ ਜਿਹੜੀ ਬੰਦਿਆਂ ਦੇ ਪੂਰੀ ਚੌੜੀ ਪੈਂਦੀ ਆ ਉਹ ਸਵਾ ਇੰਚੀ ਹੁੰਦੀ ਆ। ਜਿਹੜੀ ਮੁੰਡਿਆਂ ਦੇ ਪੈਂਦੀ ਆ ਜਵਾਕਾਂ ਦੇ ਜਾਂ ਨੀਕਰਾਂ ਦੇ ਵਿੱਚ, ਉਹ ਇੱਕ ਇੰਚੀ ਹੁੰਦੀ ਆ। ਉਦੋਂ ਬਾਅਦ ਆ ਜਾਂਦੀ ਪੌਣਾ ਇੰਚੀ। ਠੀਕ ਆ, ਅੱਜ ਆਪਣਾ ਸਾਰਾ ਸੂਟ ਕੱਟਿਆ ਗਿਆ। ਪਹਿਲਾਂ ਵਾਲੀ ਵੀਡੀਓ ਦੀ ਆਵਾਜ਼ ਕੱਟੀ ਗਈ ਸੀ, ਤਾਂ ਉਹੀ ਨਾਪ ਦੀ ਮੈਂ ਵੀਡੀਓ ਦੁਬਾਰੇ ਪਾਤੀ। ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਨਾ ਸਮਝ ਲੱਗੀ ਹੋਵੇ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਤਾਂ ਧੰਨਵਾਦ ਜੀ ਬਹੁਤ ਬਹੁਤ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।